ਉਹ ਆਉਂਦੀ ਐ ਫੈਂ ਫੈਂ ਕਰਦੀ, ਪੁੱਛਦੀ ਆ ਉਹਨੂੰ ਕੀ ਬੋਲੂਗੀ।
ਪਤਾ ਨਹੀਂ ਕੀ ਬੁਰੜ ਬੁਰੜ ਕਰੀ ਜਾਂਦੀ ਹੈ ਬੈਠੀ, ਹੋਰ ਤਾਂ ਕੋਈ ਕੰਮ ਨਹੀਂ। ਆ ਮਨਾ ਕਿੱਥੇ ਲੱਗਿਆ ਹੈਗਾ? ਜ਼ਮੀਨਾਂ ਤਾਂ ਲੋਕਾਂ ਨੂੰ ਦਿੰਦੀ ਹੈ ਠੇਕੇ ਤੇ, ਇੱਥੇ ਬਹਿ ਜਾਂਦੀ ਹੈ ਬਾਹਰ ਚੜ ਕੇ। ਪਤਾ ਨਹੀਂ ਕੀ ਮੰਗਦੀ ਹੈ ਇਹ। ਮੇਰੇ ਤਾਂ ਮੱਥੇ ਲਾਉਣ ਨੂੰ ਜੀ ਨਹੀਂ ਕਰਦਾ, ਜੀ ਕਰਦਾ ਨੀਵੀਂ ਪਾ ਕੇ ਲੰਘ ਜਾਂ ਕੋਲ ਦੀ।
ਉਰੇ ਆ, ਕਿੱਧਰ ਲੰਘੀ ਜਾਂਦੀ ਐ ਸੂ ਸੂ ਕਰਦੀ?
ਘਰੇ ਜਾਨੀ ਆਪਦੇ, ਹੋਰ ਕਿੱਧਰ ਜਾਨੀ ਆ ਭੂਆ? ਤੈਂ ਕੀ ਕਰਾਉਣਾ ਮੈਥੋਂ?
ਉਰੇ ਆ, ਤੈਨੂੰ ਗੱਲ ਦੱਸਾਂ।
ਹੁਣ ਤੈਨੂੰ ਮੇਰੇ ਤਾਈਂ ਕੀ ਲੋੜ ਪੈਗੀ ਕਿ ਠੇਕੇ ਵਾਲੇ ਨੇ ਜਵਾਬ ਦੇਤਾ, ਪੈਸੇ ਪੂਸਿਆਂ ਤੋਂ ਪੈਸੇ ਨਹੀਂ ਦਿੱਤੇ।
ਠੇਕੇ ਵਾਲੇ ਤਾਂ ਕਿਉਂ ਜਵਾਬ ਦਿੰਦੇ ਆ, ਉਹਨਾਂ ਨੇ ਤਾਂ ਦੇਣਾ ਹੀ ਹੈ ਠੇਕਾ।
ਅੱਛਾ।
ਔਰ ਰਾਜਵੀਰ ਕਹਿੰਦੀ ਸੀ।
ਮੈਨੂੰ ਐਂ ਦੱਸ ਭੂਆ, ਹੁਣ ਬਾਣ ਠੇਕੇ ਤੇ ਦੇ ਕੇ ਬਾਹਲੀ ਵੱਡੀ ਹੋ ਗਈ ਸਾਥੋਂ ਵੰਡਾ ਕੇ?
ਨਾ ਤੇਰੇ ਪੈਰੋਂ ਹੀ ਹੋਇਆ ਸਾਰਾ ਕੰਮ।
ਨਾ ਮੇਰੇ ਪੈਰੋਂ ਕੀ ਹੋਇਆ? ਮੈਂ ਕੀ ਮਾੜਾ ਕਿਹਾ ਤੈਨੂੰ?
ਕੋਈ ਜ਼ਮੀਨ ਤਾਂ ਮੈਂ ਤੈਨੂੰ ਦਿੰਦੀ ਨਹੀਂ, ਕਿੰਨਾ ਹੀ ਕੁਛ ਕਰ ਲੈ।
ਠੇਕੇ ਤੇ ਕਹਿੰਦੀ ਆ, ਠੇਕੇ ਤੇ। ਜਿਹੜਾ ਬਾਣ ਆਪਦਾ ਲਈ ਬੈਠੀ ਆ, ਉਹ ਸਾਨੂੰ ਠੇਕੇ ਤੇ ਦੇ ਦਿਆ ਕਰ।
ਨਹੀਂ ਮੈਂ ਦਿੰਦੀ ਤੈਨੂੰ ਜ਼ਮੀਨ ਠੇਕੇ ਤੇ।
ਜੇ ਜ਼ਮੀਨ ਨਹੀਂ ਠੇਕੇ ਤੇ ਦਿੰਦੀ, ਫਿਰ ਬੁਲਾਉਣੀ ਕਾਹਤੋਂ ਐ?
ਮੈਂ ਕਹਿੰਦੀ ਤੂੰ ਮੇਰੀ ਗੱਲ ਤਾਂ ਸੁਣ ਲੈ।
ਮੈਥੋਂ ਕੀ ਮੰਗਦੀ ਆ ਹੁਣ? ਬੋਲ।
ਆਪ ਹੀ ਮਾਰੀ ਜਾਂਦੀ ਹੈ ਨੀ।
ਆਪ ਨਹੀਂ ਮਾਰਾਂ ਹੁਣ।
ਰਾਜਵੀਰ ਆਊਗੀ ਰੱਖੜੀ ਬੰਨਣ ਗਰਲਾਲ ਦੇ।
ਅੱਛਾ।
ਹਾਂ।
ਨਾ ਹੁਣ ਤੇਰੀ ਧੀ ਦੇ ਯਾਦ ਆ ਗਿਆ ਵੀ ਮੇਰਾ ਭਰਾ ਹੈਗਾ।
ਆਹੋ।
ਜਦੋਂ ਤੁਸੀਂ ਬਾਹਣ ਲਿਆ ਸੀ ਨਾ, ਗਵਾਂਢੀਆਂ ਨੂੰ ਦਿੱਤਾ ਠੇਕੇ ਤੇ।
ਹਾਂ।
ਐਂ ਕਰੀਂ, ਆਪਦੀ ਕੁੜੀ ਨੂੰ ਉਹਨਾਂ ਦੇ ਘਰੇ ਲੈ ਜੀਂ, ਉਹਨਾਂ ਦੇ ਘਰੇ ਰੱਖੜੀ ਬੰਨ੍ਹਾ ਲਈਂ।
ਕੋਈ ਨਹੀਂ, ਗਰਲਾਲ ਦੇ
ਬੰਨ੍ਹ ਆਊਗੀ, ਉਹਨਾਂ ਦੇ ਵੀ ਮੁੰਡੇ ਹੈਗੇ ਨਾ।
ਫੋਨ ਕਰਿਆ ਉਹਨੇ, ਕਹਿੰਦੀ ਮੈਂ ਬਾਈ ਦੇ ਬੰਨ੍ਹਣ ਆਉਣੀ ਆ ਰੱਖੜੀ।
ਰੱਖੜੀਆਂ ਤਾਂ ਭੂਆ ਪਿਆਰ ਦੀਆਂ ਹੁੰਦੀਆਂ, ਪਿਆਰ ਦੀਆਂ। ਉਹਦਾ ਭਰਾ ਤਾਂ ਬਥੇਰਾ ਕਰਦਾ ਸੀ ਉਹਦਾ, ਅਸੀਂ ਤਾਂ ਉਹਦੇ ਭਰਾ ਭਰਜਾਈ ਬਣ ਕੇ ਉਹਦੇ ਨਾਲ ਵਰਤਦੇ। ਗੱਲ ਕਰ, ਤੈਂ ਨਹੀਂ ਵਰਤਣ ਦਿੱਤਾ, ਤੈਂ ਫਰਕ ਪਾਇਆ ਜਿੰਨਾ ਪਾਇਆ।
ਅੱਛਾ।
ਆਹ ਸਾਰੇ ਜ਼ਮੀਨ ਦੇ ਸਿਆਪੇ ਨਾ।
ਗਰਲਾਲ ਤਾਂ ਵਿਚਾਰਾ ਨਰਮ ਸੀ, ਤੂੰ ਜਿਹੜੀ ਨਿਕਲੀ ਆ ਕਲੱਛਣੀ।
ਨਾ ਮੈਂ ਕੀ ਕਰਤਾ ਤੇਰਾ? ਚੰਗੀ ਭਲੀ ਰੋਟੀ ਦਿੰਦੀ ਸੀ, ਇਹ ਤਾਂ ਮੈਨੂੰ ਠੰਡੀ ਰੋਟੀ ਦਿੰਦੀ ਐ, ਇਹ ਤਾਂ ਟਾਈਮ ਸਿਰ ਰੋਟੀ ਨਹੀਂ ਪਕਾਉਂਦੀ, ਇਹ ਤਾਂ ਭਾਈ ਬਾਹਰ ਜਾਂਦੀ ਐ। ਮੈਂ ਤਾਂ ਹੁਣ ਵੀ ਜਾਂਦੀ ਆ, ਹੁਣ ਕਿਹੜਾ ਮੇਰੇ ਤੇ ਰੋਕ ਲਾਤੀ।
ਹੁਣ ਲੱਗ ਗਿਆ ਪਤਾ ਇਹਦਾ ਠੇਕੇ ਤੇ ਜ਼ਮੀਨ ਦੇਤੀ ਹਿੱਸਾ ਤੋਂ।
ਕੋਈ ਨਹੀਂ, ਦੇਈ ਜਾ ਫਿਰ।
ਤੂੰ ਮੈਨੂੰ ਦੇ ਨਹੀਂ ਸਕੀ।
ਹਾਂ।
ਤੂੰ ਦੇ ਨਹੀਂ ਸਕੀ ਮੈਨੂੰ।
ਆਹੋ, ਮੈਂ ਤਾਂ ਬਥੇਰਾ ਦਿੰਦੀ ਸੀ, ਤੇਥੋਂ ਖਾਧੀਆਂ ਨਹੀਂ ਜਾਂਦੀਆਂ। ਜੇ ਤੂੰ ਰੋਟੀ ਖਾਣ ਵਾਲੀ ਹੁੰਦੀ ਨਾ, ਆਪਦੇ ਘਰੇ ਹੀ ਰਹਿੰਦੀ, ਇੱਥੇ ਨਹੀਂ ਆ ਕੇ ਬਹਿੰਦੀ ਸਾਡੇ ਬਾਰ ਚ।
ਵਗ ਜਾ, ਵਗ ਜਾ ਤੂੰ।
ਕਿੱਥੋਂ ਆਇਆ? ਨਹੀਂ, ਰੱਖੜੀ ਨੂੰ ਆਪਦੀ ਕੁੜੀ ਨੂੰ ਕਹਿ ਦੀਂ, ਜੇ ਤਾਂ ਉਹਨਾਂ ਦੇ ਬੰਨ੍ਹ ਕੇ ਜਾਣੀ ਹੈ, ਬੰਨ੍ਹ ਜਾਈਂ, ਸਾਡੇ ਕੰਨੀਓਂ ਤਾਂ ਜਵਾਬ ਹੈ।
ਆਊਗੀ।
ਆ ਜੇ ਫਿਰ।
ਹਾਂ, ਬੰਨ੍ਹ ਕੇ ਜਾਊਗੀ।
ਹੁਣ ਉਹਦੇ ਪੇਕੇ ਬਣ ਗਏ, ਹੁਣ ਉਹਦੇ ਪੇਕੇ ਯਾਦ ਆ ਗਏ ਵੀ ਮੇਰੇ ਪੇਕੇ ਨਾ।
ਮੇਰਾ ਭਤੀਜਾ ਹੈ, ਕੋਈ ਲਾ ਨਹੀਂ ਲਾਇਆ ਉਹ।
ਤੇ ਜੇ ਤੈਨੂੰ ਇੰਨਾ ਭਤੀਜੇ ਦਾ ਹੈ, ਤੇ ਜਦੋਂ ਬਾਣ ਠੇਕੇ ਦੇ ਦਿੱਤਾ ਸੀ, ਉਦੋਂ ਨਹੀਂ ਦੇਖਿਆ ਵੀ ਮੇਰਾ ਭਤੀਜਾ ਹੈ।
ਮੇਰੇ ਭਤੀਜੇ ਦੀ ਪੁੱਗਦੀ।
ਮੈਂ ਤਾਂ ਮਾੜੀ ਆ, ਮੈਨੂੰ ਤਾਂ ਮਾੜੀ ਕਹਿੰਦੀ ਆ, ਭਤੀਜਾ ਤਾਂ ਚੰਗਾ ਤੇਰਾ।
ਭਤੀਜੇ ਦੀ ਪੁੱਗਣ ਨਹੀਂ ਦਿੰਦੀ।
ਅੱਛਾ, ਤੇ ਫਿਰ ਹੁਣ ਕਿਹੜਾ ਮੈਂ ਪੁੱਗਣ ਦੇਊਂ ਤੇਰੇ ਭਤੀਜੇ ਦੀ? ਰੱਖੜੀ ਕਿਹੜਾ ਮੈਂ ਬੰਨ੍ਹਣ ਦੇਊਂ ਤੇਰੀ ਕੁੜੀ ਨੂੰ?
ਅਸੀਂ ਬੰਨਾਂਗੇ।
ਲੈ ਤੂੰ ਬੰਨ੍ਹ ਕੇ ਦਿਖਾਈਂ ਫਿਰ। ਆਹੋ, ਲਾ ਲਈਂ ਜੋਰ ਜਿੱਥੇ ਲੱਗਦਾ ਤੇਰਾ।
ਤੂੰ ਆ ਗਈ ਵੱਡੀ, ਰੱਖੜੀ ਨਹੀਂ ਬੰਨ੍ਹਣ ਦਿੰਦੀ। ਇਹ ਤਾਂ ਹੋਰ ਵੀ ਕੁਛ ਆਖੇਂਗੀ। ਉਦੋਂ ਤਾਂ ਤੂੰ ਕੁਛ ਵੇਖਿਆ ਹੀ ਨਹੀਂਗਾ ਵੀ ਇਹਦੇ ਕੋਲ ਬਾਣ ਹੈ।
ਪਤਾ ਨਹੀਂ ਕਿਹਦੇ ਨਾਲ ਬੋਲੀ ਜਾਂਦੀ ਹੈ ਹਰਪ੍ਰੀਤ।
ਉਹ ਕੀ ਗੱਲ ਹੋ ਗਈ, ਕਿਉਂ ਬੋਲੀ ਜਾਂਦੀ ਹਰਪ੍ਰੀਤ?
ਨਾ ਐਡੀ ਦੂਰ ਤੈਨੂੰ ਬੋਲ ਵੀ ਸੁਣ ਗਿਆ ਮੇਰਾ।
ਉਹ ਬੋਲ ਤਾਂ ਮੈਨੂੰ ਸੁਣਨੀ ਸੀ, ਮੈਂ ਤਾਂ ਪਿਆ ਸੀਗਾ ਸਮਾਂ ਦੀ, ਮੈਨੂੰ ਬੋਲਿਆ ਸੁਣ ਕੇ ਮੈਨੂੰ ਤਾਂ ਜਾਗ ਆ ਗਈ।
ਹੁਣ ਕੀ ਦੇਖਦੇ, ਹੁਣ ਕਿਹਦੇ ਬੰਨੀ ਦੇਖਦੇ, ਕੌਣ ਬੋਲਦਾ? ਮੈਂ ਤਾਂ ਅੰਦਰ ਆ ਗਈ।
ਉਹ ਫਿਰ ਮੈਂ ਹੀ ਬਿੜਕਾਂ ਜੇ ਭਾਂਦਾ ਸੀ, ਕੀ ਗੱਲ ਸੀ?
ਗੱਲ ਕੀ ਹੋਣੀ ਸੀ, ਉਹ ਭੂਆ ਜਿਹੜੀ ਰੋਟੀ ਲਾਈ ਐ।
ਭੂਆ ਨਾਲ ਕਿਉਂ ਬੋਲਦੀ ਹੁੰਦੀ ਐ ਸਾਰਾ ਦਿਨ?
ਤੇ ਬਾਹਰ ਰੱਖਿਆ, ਬਾਹਰ ਚ ਬਹਿ ਜਾਂਦੀ ਐ ਮਨਾ ਮਣ ਕੇ।
ਉਹ ਮੇਰੀ ਗੱਲ, ਉਹ ਰੋਟੀ ਤਾਂ ਤੂੰ ਨਹੀਂ ਦਿੱਤੀ ਭੂਆ ਨੂੰ, ਹੁਣ ਤਾਂ ਵਿਚਾਰੀ ਅੱਡ ਵੀ ਬੈਠੀ ਐ, ਆਪਦੀ ਰੋਟੀ ਆਪ ਖਾਂਦੀ ਐ, ਠੇਕਾ ਲੈਂਦੀ ਐ ਜ਼ਮੀਨ ਦਾ।
ਹਾਂ, ਉਹ ਭੂਆ ਨੇ ਰੋਟੀਆਂ ਖਾਧੀਆਂ ਨਹੀਂ, ਭੂਆ ਰੋਟੀਆਂ ਖਾਣ ਵਾਲੀ ਹੈ ਨਹੀਂ ਸੀ। ਭੂਆ ਜੇ ਤਾਂ ਮੈਂ ਤੱਤੀ ਫੜਾਉਂਦੀ ਸੀ ਤਾਂ ਕਹਿੰਦੀ ਅੱਗ ਵਰਗੀ ਰੋਟੀ ਫੜਾਤੀ, ਮੱਚਦੀ ਮੱਚਦੀ ਮੇਰੇ ਤਾਂ ਹੱਥ ਮੱਚ ਗਏ। ਤੇ ਜੇ ਮੈਂ ਠੰਡੀ ਦਿੰਦੀ ਸੀ ਫਿਰ ਕਹਿੰਦੀ ਇਹ ਪਾਣੀ ਵਰਗੀ ਕਰਤੀ ਠੰਡੀ। ਭੂਆ ਨੇ ਆਪ ਹੀ ਨਹੀਂ ਖਾਧੀਆਂ।
ਮਾੜਾ ਮੋਟਾ ਨਾ ਠੰਡੇ ਦਿਮਾਗ ਨਾਲ ਸੋਚਿਆ ਕਰ।
ਆਹੋ, ਭੂਆ ਰੋਟੀਆਂ ਖਾਣ ਦੇ ਲਾਇਕ ਨਹੀਂ।
ਉਹ ਵਿਚਾਰੀ ਵਿਚਾਰੀ ਦਾ ਕੌਣ ਐ, ਤਾਂ ਹੀ ਆਪਣੇ ਕੋਲੇ ਰਹਿੰਦੀ ਐ। ਜੇ ਉਹਦੇ ਪੁੱਤ ਹੁੰਦਾ ਉੱਥੇ ਹੀ ਰਹਿੰਦੀ, ਆਪਣੇ ਕੋਲੇ ਕਿਉਂ ਆਉਂਦੀ ਵਿਚਾਰੀ?
ਨਾ ਫਿਰ ਜੇ ਇੰਨਾ ਉਹਨੂੰ ਪੁੱਤ ਦਾ ਸੀ, ਆਪਣੇ ਨਾਲ ਰਹਿੰਦੀ ਨਾ, ਆਪਾਂ ਵੀ ਉਹਦੇ ਨੂੰਹ ਪੁੱਤ ਬਣ ਕੇ ਹੀ ਰਹਿੰਦੇ ਸੀ। ਆਪਾਂ ਤਾਂ ਭੂਆ ਭਤੀਜੇ ਦਾ ਕਦੇ ਵਿਹਾਰ ਹੀ ਨਹੀਂ ਸੀ ਕਰਿਆ।
ਓਏ ਆਪਣੇ ਘਰ ਹੀ ਰਹਿੰਦੀ ਐ, ਕੋਈ ਬਗਾਨੇ ਘਰੇ ਤਾਂ ਨਹੀਂ ਰਹਿੰਦੀ।
ਉਹ ਪਿੰਡ 'ਚ ਤਾਂ ਬੇਇੱਜ਼ਤੀ ਕਰਵਾ ਰੱਖੀ, ਅੱਡ ਤਾਂ ਬੈਠੀ ਐ, ਬਾਣ ਤਾਂ ਤੇਰੇ ਸ਼ਰੀਕਾਂ ਨੂੰ ਦੇਈ ਬੈਠੀ ਐ ਠੇਕੇ ਤੇ, ਹਜੇ ਤੂੰ ਬੋਲਦਾ ਮੇਰੇ ਮੂਹਰੇ।
ਜੇ ਨਹੀਂ ਤੁਹਾਡੀ ਬਣੀ ਅੱਡ, ਉਹ ਕੋਈ ਬੇਇੱਜ਼ਤੀ ਨਹੀਂ। ਉਹ ਮੇਰੀ ਗੱਲ ਸੁਣ, ਆਪਣੇ ਕੋਲ ਸੁੱਖ ਨਾਲ ਰੱਬ ਨੇ ਦਿੱਤਾ ਬਥੇਰੀ ਜ਼ਮੀਨ ਹੈ, ਜੇ ਆਪਾਂ ਨੂੰ ਠੇਕੇ ਤੇ ਲੈਣ ਦੀ ਲੋੜ ਹੀ ਨਹੀਂ, ਕਿਸੇ ਨੂੰ ਦਿੰਦੀ ਹੈ ਦੇਈ ਜਾਣ।
ਹਾਂ, ਹਜੇ ਮੈਨੂੰ ਬੋਲਦੀ ਐ, ਮੈਨੂੰ ਕਹਿੰਦੀ ਤੇਰੀਆਂ ਕਰਤੂਤਾਂ ਕਰਕੇ ਬਾਣ ਦਿੱਤਾ, ਕਹਿੰਦੀ ਠੇਕੇ ਤੇ, ਹਜੇ ਮੇਰੀਆਂ ਕਰਤੂਤਾਂ ਪਰਖਦੀ ਐ, ਕਹਿੰਦੀ ਤੂੰ ਨਹੀਂ ਕਿਸੇ ਕੰਮ ਦੀ, ਕਹਿੰਦੀ ਮੇਰਾ ਭਤੀਜਾ ਤਾਂ ਮੇਰਾ ਬਥੇਰਾ ਕਰਦਾ ਸੀ।
ਉਹ ਭੂਆ ਕੋਈ ਨਹੀਂ, ਕੋਈ ਨਹੀਂ, ਭੂਆ ਵੀ ਬੈੜੀ ਬੋਲਦੀ ਹੈ।
ਹਾਂ ਹੂੰ
ਭੂਆ ਤੋਂ ਆਪਾਂ ਕਿਹੜਾ ਜ਼ਮੀਨ ਮੰਗੀ ਸੀ?
ਹੂੰ
ਠੇਕਾ ਆਪਾਂ ਤੋਂ, ਆਪਾਂ ਕੀ ਠੇਕਾ ਦੇਵਾਂਗੇ? ਆਪਦੀ ਤੇ ਜ਼ਮੀਨ ਆਪਾਂ ਤੋਂ ਲੋਟ ਨਹੀਂ ਆਉਂਦੀ, ਉਹ ਤਾਂ ਬੀਜਦੀ ਨਹੀਂ, ਆਪਾਂ ਭੂਆ ਦੀ ਕੀ ਬੀਜ ਲਾਂਗੇ? ਠੇਕਾ ਸਿਰ ਪੈ ਜਾਊਗਾ, ਕੀ ਲੈਣਾ ਠੇਕੇ ਦੀ ਜ਼ਮੀਨ ਤੋਂ? ਭੂਆ ਕਿਸੇ ਨੂੰ ਮਰਜ਼ੀ ਦੇਵੇ।
ਆਹੋ, ਭੂਆ ਵੇਲੇ ਲੇਲੇ ਪੇਪੇ ਕਰਦਾ ਵੀ ਭੂਆ ਨੂੰ ਇਹ ਕਹੇ ਨਾ, ਮੈਨੂੰ ਸਭ ਪਤਾ ਹੈ ਵੀ ਕੀ ਠੇਕੇ ਤੇ ਬਚਦਾ ਤੇ ਕੀ ਨਾ, ਇੰਨਾ ਮੈਂ ਜਾਣਦੀ ਆ। ਕੋਈ ਉਹੀ ਗੱਲ ਮੈਨੂੰ ਇਹ ਨਹੀਂ ਪਤਾ ਵੀ ਠੇਕੇ ਤੇ ਕੀ ਬਚਦਾ ਕੀ ਨਾ, ਠੇਕੇ ਤੇ ਸਭ ਕੁਝ ਬਚਦਾ।
ਉਹ ਬਚਦਾ,
ਜੱਟ ਨੂੰ ਤੈਨੂੰ ਦੱਸਾਂ, ਠੇਕੇ ਤੇ ਬਾਣ ਫੇਰ ਹੀ ਲੈਂਦਾ ਹੁੰਦਾ, ਕਣਕ ਜੱਟ ਨੂੰ ਸਾਰੀ ਬਚਦੀ ਹੈ।
ਮੇਰੀ ਗੱਲ ਸੁਣ ਲੈ, ਠੇਕੇ ਤੇ ਜ਼ਮੀਨ ਤਾਂ ਭੂਆ ਵਾਲੀ ਆਪਾਂ ਲੈ ਲਾਂਗੇ, ਆਪਾਂ ਨੂੰ ਦੇ ਵੀ ਦਊ।
ਹਾਂ ਹਾਂ,
ਉਹ ਦੋ ਸਿਰੀ ਤਾਂ ਆਪਣੇ ਨਾਲ ਪਹਿਲਾਂ ਨੇ, ਇੱਕ ਸਿਰੀ ਹੋਰ ਲਾਉਣਾ ਪਊਗਾ, ਆਪਣੇ ਖਰਚਿਆਂ 'ਚ ਹੀ ਵਗ ਜੂ ਸਾਰਾ ਕੁਝ।
ਕੋਈ ਨਹੀਂ ਫਿਰ। ਹਾਂ, ਕੰਮ ਵਾਲਾ ਕੋਈ ਨਹੀਂ, ਇੱਕ ਹੋਰ ਰੱਖ ਲਾਂਦੇ, ਏਡੀ ਕਿੱਡੀ ਕੁ ਗੱਲ ਸੀ। ਭੂਆ ਕੋਲੇ ਕੀ 75 ਕਿੱਲੇ ਸੀ, 5 ਕਿੱਲੇ ਬਾਹਣ ਦੇ ਐ।
ਉਹ ਪੰਜ ਐ। ਫਿਰ ਮੇਰੀ ਗੱਲ ਸੁਣ, ਠੇਕਾ ਆਪਾਂ ਤੋਂ ਵੀ ਲੈਂਦੀ, ਉਹਨਾਂ ਤੋਂ ਵੀ ਠੇਕਾ ਲੈਂਦੀ ਐ।
ਨਹੀਂ, ਮੇਰੀ ਗੱਲ ਸੁਣ ਲਾ, ਜਿਹੜੀ ਮੈਂ ਤੈਨੂੰ ਮੇਨ ਗੱਲ ਕਹਿਣੀ ਐ, ਇਹ ਤਾਂ ਗੱਲਾਂ ਹੋ ਗਈਆਂ ਜ਼ਮੀਨ ਦੀਆਂ ਤਾਂ ਹੋਈਆਂ ਨਿਬੜੀਆਂ।
ਲੈ ਦੇਖ ਲੈ ਕਿਵੇਂ ਕੰਨ ਭਰੀ ਜਾਂਦੀ ਆ ਮੁੰਡੇ ਦੇ। ਉਹ ਤਾਂ ਬਣਾ ਹੀ ਲਊ ਰੱਖੜੀ, ਭਤੀਜਾ ਤਾਂ ਮੇਰੇ ਹੀ ਰਹੂਗਾ, ਮੇਰੇ ਭਰਾ ਦਾ ਪੁੱਤ ਹੈ, ਭਤੀਜਾ ਤਾਂ ਭਤੀਜੇ ਹੀ ਰਹੂਗਾ, ਜਿੰਨੇ ਮਰਜ਼ੀ ਹੈ ਤੂੰ ਕੰਨ ਭਰ ਦੇ। ਇਹ ਕਲਸਣੀ ਨਹੀਂ ਹਟਦੀ, ਕੰਨ ਭਰ ਭਰੀ ਜਾਵੇ, ਉਹ ਤਾਂ ਜਮਾਂ ਨਹੀਂ ਇਹਦੇ ਮਗਰ ਲੱਗਦਾਗਾ।
ਤੇ ਭੂਆ ਦੀ ਕੁੜੀ ਆਉਂਦੀ ਐ ਰੱਖੜੀ ਬੰਨਣ ਅੱਜ।
ਰਾਜਵੀਰ, ਲੈ ਬਾਹਲੀ ਸੋਹਣੀ ਗੱਲ ਐ।
ਆਹੋ, ਰਾਜਵੀਰ, ਦੇਖ ਕਿੰਨਾ ਪਿਆਰ ਨਾਲ ਕਹਿੰਦਾ ਰਾਜਵੀਰ।
ਉਹ ਮੈਂ ਤਾਂ ਨਾ ਦੇਖਿਆ ਖੇਤ ਜਾਂਦਾ ਸੀਗਾ,
ਦੇਖ ਕੁੜੀਆਂ ਹੈਗੀਆਂ ਆਪਣੀਆਂ, ਆ ਨਾ ਕੁੜੀਆਂ ਰੱਖੜੀ ਬੰਨ ਕੇ ਗਈਆਂ ਸੀ, ਇਹ ਤੇ ਲਾ ਕੇ ਸੁੱਟਤੀਆਂ।
ਉਹ ਮੇਰੇ ਤਾਂ ਨਾ ਆਹ ਦੋਨਾਂ ਹੱਥ ਤੇ ਐ ਇੱਥੇ ਖੁਰਕ ਜੀ ਹੋਣ ਲੱਗੀ, ਫਿਰ ਮੈਂ ਤਾਂ ਲਾਤੀਆਂ ਰੱਖੜੀਆਂ।
ਚਲਾਕੀਆਂ ਹੀ ਨਾ ਕਰ ਮੇਰੇ ਕੋਲੇ, ਮੈਨੂੰ ਸਭ ਪਤਾ ਹੀ ਨਹੀਂ ਪਤਾ ਤੇਰੇ ਨਾਲ ਭੂਆ ਪਹਿਲਾਂ ਗੱਲਾਂ ਕਰਦੀ ਹੋਈ, ਮੈਂ ਤਾਂ ਘਰੇ ਹੀ ਨਹੀਂ ਸੀ।
ਉਹ ਕੋਈ ਗੱਲਾਂ ਨਹੀਂ ਕਰੀਆਂ, ਤੈਨੂੰ ਤਾਂ ਐਵੇਂ ਹੀ ਰਹਿੰਦਾ।
ਹਾਂ,
ਜੇ ਮੇਰੀ ਗੱਲ ਸੁਣ, ਦੋ ਭੈਣਾਂ ਮੇਰੇ ਪਹਿਲਾਂ ਰੱਖੜੀ ਬੰਨ ਗਈਆਂ, ਉਹ ਜੇ ਮੇਰੀ ਇਹ ਵੀ ਤਾਂ ਤੀਜੀ ਮੇਰੀ ਭੈਣ ਹੀ ਹੈ, ਜੇ ਵਿਚਾਰੀ ਦੇ ਭਰਾ ਹੋਵੇ ਫਿਰ ਉੱਥੇ ਆਪਣੇ ਵਗ ਜੇ ਪੇਕੀ, ਫੇਰ ਹੀ ਨਾਨਕੀ ਆਉਂਦੀ ਹੈ।
ਨਾਨਕੀ ਤਾਂ ਆਉਂਦੀ ਐ, ਰਾਜਵੀਰ ਸਮਝਾ ਨਹੀਂ ਸਕਦੀ ਭੂਆ ਨੂੰ? ਕਹਿ ਨਹੀਂ ਸਕਦੀ ਵੀ ਮਾਂ ਤੂੰ ਜ਼ਮੀਨ ਕਿਉਂ ਅੱਡ ਕਰੀ ਬੈਠੀ ਐ, ਤੂੰ ਮੇਰੇ ਭਰਾ ਨੂੰ ਦੇ ਦੇ, ਮੈਂ ਉਹਦੇ ਭਰਾ ਭਰਜਾਈ ਨਾਲ ਵਰਤੂੰਗੀ। ਕੁੜੀ ਨੂੰ ਮਾੜੀ ਮੋਟੀ ਅਕਲ ਚਾਹੀਦੀ ਹੈ, ਮਾੜਾ ਮੋਟਾ ਮਾਂ ਨੂੰ ਸਮਝਾਉਣਾ ਚਾਹੀਦਾ ਹੈ।
ਉਹ ਕਮਲੀਏ।
ਜ਼ਮੀਨ ਹੈ ਨਾ ਜਿਹੜੀ, ਜ਼ਮੀਨਾਂ ਪਿੱਛੇ ਕੋਈ ਨਹੀਂ ਕਿਸੇ ਦਾ ਮੋਹ ਕਰਦਾ ਹੁੰਦਾ, ਮੈਂ ਤੈਨੂੰ ਦੱਸਾਂ, ਦਿਖਾਵਾ ਕਰਨ ਆਉਂਦੀ ਹੈ ਰੱਖੜੀ ਦਾ।
ਤੂੰ ਤਾਂ ਕਮਲੀਆਂ ਗੱਲਾਂ ਕਰਦੀ ਐ।
ਹਾਂ ਆਹੋ,
ਜੇ ਹੁਣ ਆਪਾਂ ਭੈਣ ਬਣਾਵਾਂਗੇ, ਮੇਰੇ ਰੱਖੜੀ ਬੰਨੂਗੀ ਉਹ ਭੂਆ, ਕਿੰਨਾ ਕੁ ਚਿਰ ਹੈ, ਪਤਾ ਨਹੀਂ 2 ਸਾਲ ਹੈ, ਪਤਾ ਨਹੀਂ 4 ਸਾਲ ਹੈ, ਉਹ ਆਖਰ ਤਾਂ ਭੈਣ ਨੇ ਆਪਣੇ ਨਾਲ ਹੀ ਵਰਤਣਾ ਹੈ। ਹੌਲੀ ਹੌਲੀ ਆਪਾਂ ਨੂੰ ਜ਼ਮੀਨ ਵੀ ਦੇ ਜੂਗੀ ਉਹ।
ਹੈਗੀਆਂ ਆਪਣੇ ਦੋ ਕੁੜੀਆਂ ਵਰਤਣ ਵਾਲੀਆਂ ਆਪਣੇ ਨਾਲ, ਮੈਨੂੰ ਤਾਂ ਤੀਜੇ ਦੀ ਕਿਸੇ ਦੀ ਲੋੜ ਨਹੀਂ, ਮੈਂ ਤੈਨੂੰ ਦੱਸਾਂ। ਨਾਲੇ ਤਾਂ ਉਹਦੀ ਜ਼ਮੀਨ ਲੈ ਜੇ, ਨਾ ਆਦੀ ਮਾਂ ਨੂੰ ਲੈ ਜੇ, ਇੱਥੇ ਨਾ ਬੇਇੱਜ਼ਤੀ ਕਰਾਉਣਾ ਐਵੇਂ।
ਉਹ ਤੈਨੂੰ ਪਤਾ ਹੈ ਰਾਜਵੀਰ ਦੇ ਮਨ ਤੇ ਕੀ ਬੀਤੂਗੀ, ਆਖੂ ਮੇਰੇ ਭਰਾ ਨਹੀਂ ਸੀਗਾ, ਮੈਂ ਕਿਹਦੇ ਰੱਖੜੀ ਬੰਨਾਂ।
ਆਹੋ, ਡੀਕ ਲੈ ਜਾ ਕੇ, ਵਗ ਜਾ ਬਾਹਰ ਗਏ, ਆਉਂਦੀ ਹੋਊ ਰਾਜਵੀਰ।
ਹਾਂ, ਕੋਈ ਗੱਲ ਨਹੀਂ, ਆ ਜਾਂਦੇ ਮੇਰੀ ਭੈਣ ਨੂੰ, ਮੈਂ ਤਾਂ ਆਪਦੀ ਭੈਣ ਤੋਂ ਹੀ ਰੱਖੜੀ ਬਣਾਉਂਗਾ ਰਾਜਵੀਰ ਤੋਂ।
ਆਹੋ, ਜਾ ਜਾ ਵਗ ਜਾ। ਦੇਖ, ਮੇਰੇ ਪੁੱਛੇ ਬਿਨਾਂ ਰੱਖੜੀ ਨਹੀਂ ਬਣਾਉਣੀ, ਮੈਂ ਤੈਨੂੰ ਇੱਕ ਵਾਰੀ ਕਹਿਤਾ। ਰੱਖੜੀ ਮੇਰੀ ਸਹਿਮਤੀ ਨਾਲ ਬਣਾਉਣੀ ਹੈ, ਜੇ ਮੈਂ ਹਾਂ ਕਰੂੰਗੀ ਤਾਂ ਰੱਖੜੀ ਬਣਾਉਣੀ ਹੈ, ਜੇ ਮੈਂ ਕਹਤਾ ਬਣਾਉਣੀ ਨਹੀਂ ਤਾਂ ਬਣਾਉਣੀ ਨਹੀਂ।
ਫਿਰ ਹੋ ਜਾ ਸਹਿਮਤ, ਮੈਂ ਤੈਨੂੰ ਕਹਿੰਦਾ ਵੀ ਨਾ ਸਹਿਮਤ ਹੋ।
ਹਾਂ ਨਾ, ਮੈਂ ਤਾਂ ਸਹਿਮਤ ਹੋਈ ਨਹੀਂ। ਭੂਆ ਨੂੰ ਕਹਿ ਦੇ ਬਾਣ ਠੇਕੇ ਤੇ ਦੇ ਦੇ, ਮੈਂ ਉਹਦੀ ਸਹਿਮਤ ਹੋ ਜੂ।
ਕੋਈ ਨਹੀਂ, ਮੈਂ ਕਰਦਾ ਭੂਆ ਨਾਲ ਗੱਲ, ਤੂੰ ਭੈਣ ਦੇ ਆਏ ਤੂੰ ਕੁਛ ਨਾ ਬੋਲੀ।
ਆਹੋ, ਕਰ ਲੈ ਭੂਆ ਨਾਲ ਗੱਲ ਜਾ ਕੇ। ਮੈਂ ਤਾਂ ਜਮਾ ਨਹੀਂ ਬੋਲਦੀ, ਭੂਆ ਨਾਲ ਗੱਲ ਕਰ।
ਭੂਆ ਹੋ ਫਿਰਦੀ ਐ ਲੈ ਸਬਜ਼ੀ ਚ, ਉਹ ਭੂਆ ਨੂੰ ਮਾਰਦਾ ਮੈਂ। ਬੋਲ ਭੂਆ, ਭੂਆ ਉਰੇ ਆ, ਮੇਰੀ ਗੱਲ ਸੁਣ।
ਕੀ ਹੈ ਲਾਲ?
ਭੂਆ ਤੂੰ ਕਿੱਧਰ ਜਾਨੀ ਐ?
ਮੈਂ ਤਾਂ ਇੱਥੇ ਹੀ ਸੀਗੀ, ਹਰਪ੍ਰੀਤ ਬੋਲਦੀ ਸੀ ਤੇਰੇ ਨਾਲ, ਕੰਨ ਭਰੀ ਜਾਂਦੀ ਸੀਗੀ।
ਹਰਪ੍ਰੀਤ ਨਾ ਉਹ ਤਾਂ ਬੋਲਦੀ ਰਹਿੰਦੀ ਹੈਗੀ, ਤੇ ਮੈਨੂੰ ਉਹਨੇ ਸਾਰੀ ਗੱਲਬਾਤ ਦੱਸਤੀ, ਰਾਜਵੀਰ ਮੇਰੀ ਤੀਜੀ ਭੈਣ ਹੈ, ਮੈਂ ਰੱਖੜੀ ਜ਼ਰੂਰ ਬਣਾਉਂਗਾ।
ਹਾਂ, ਮੈਂ ਇਹ ਆਖਿਆ ਸੀ, ਮੈਂ ਕਿਹਾ ਮੇਰਾ ਭਤੀਜਾ ਹੈਗਾ, ਆਊਗੀ ਰੱਖੜੀ ਬੰਨਣ ਰਾਜਵੀਰ।
ਹਾਂ, ਉਹ ਤਾਂ ਐਵੇਂ ਹੀ ਕਹਿੰਦੀ ਰਹਿੰਦੀ ਹੈ, ਮੇਰੀ ਭੈਣ ਆਊਗੀ।
ਹਾਂ, ਆਊਗੀ ਰਾਜਵੀਰ।
ਬਸ ਠੀਕ ਹੈ ਭੂਆ, ਮੈਂ ਤਾਂ ਤੈਨੂੰ ਐਂ ਕਹਿਣਾ ਸੀਗਾ ਵੀ ਮੈਂ ਰੱਖੜੀ ਜ਼ਰੂਰ ਬਣਾਉਂਗਾ, ਕੀ ਗੱਲ ਹੈ ਹਨਾ।
ਜੇ ਉਹਨੂੰ ਐ ਕਹਿ ਦੇ ਵੀ ਭੂਆ ਨਾਲ ਤਾਂ ਨਹੀਂ ਮਿਲ ਕੇ ਰਹਿੰਦੀ, ਕੁੜੀ ਨਾਲ ਤਾਂ ਮਿਲ ਕੇ ਰਹਿ ਜਾ, ਜੇ ਤੂੰ ਮਾੜਾ ਮੋਟਾ ਖਾਣਾ ਖੱਟਣਾ ਕੁਛ।
ਉਹ ਭੂਆ, ਭੂਆ ਮੇਰੀ ਗੱਲ ਸੁਣ ਲੈ, ਮੈਂ ਘੰਟਾ ਉਹਦੇ ਨਾਲ ਮੱਥਾ ਮਾਰ ਕੇ ਆਇਆ, ਉਹ ਤਾਂ ਹੁਣ ਐਂ ਡਾਹਣੀਆਂ ਚੜਦੀ ਐ ਕਿ ਭੂਆ ਤਾਂ ਪਿੰਡ 'ਚ ਜ਼ਮੀਨ ਦਿੰਦੀ ਐ ਕਿਸੇ ਨੂੰ ਠੇਕੇ ਤੇ।
ਹਾਂ ਹਾਂ, ਤੇਰੀ ਕਰਤੂਤ ਨਾ ਦਿੰਦੀ ਆ ਕਹਦੇ।
ਉਹ ਭੂਆ ਕਾਹਨੂੰ ਇਹ ਗੱਲਾਂ ਕਰਦੀ ਆ, ਮੈਨੂੰ ਇਹ ਗੱਲ ਸਮਝ ਆਈ ਸੀ, ਆਪਣੇ ਕੋਲੇ ਤਾਂ ਰੱਬ ਦੀ ਦਿੱਤੀ ਪਹਿਲਾਂ ਹੀ ਬਥੇਰੀ ਐ, ਆਪਾਂ ਠੇਕੇ ਤੇ ਲੈ ਕੇ ਕੀ ਐ ਆਪਾਂ ਨੂੰ।
ਹਾਂ
ਨਾਲੇ ਭੂਆ ਦੀ ਜ਼ਮੀਨ ਵਿਚਾਰੀ ਠੇਕਾ ਉਹ ਗਾਹਾਂ ਕੁੜੀ ਲੈ ਜਾਂਦੀ, ਉਹਦੇ ਕੋਲ ਕਿਹੜੇ ਰਹਿੰਦੇ ਨੇ ਪੈਸੇ।
ਹਾਂ ਹਾਂ, ਵੀ ਭੂਆ ਕੋਲੇ ਕਿਹੜਾ ਖੜਦੇ ਐ।
ਹਾਂ ਪਤਾ ਹੀ ਐ ਮੈਨੂੰ, ਹੁਣ ਸਾਰੇ ਰਾਜਵੀਰ ਲੈ ਜਾਂਦੀ ਐ ਉਹ।
ਹਾਂ
ਤੇ ਚੱਲ ਮੇਰੀ ਗੱਲ ਸੁਣ ਭੂਆ, ਉਹ ਜ਼ਮੀਨ ਰਾਜਵੀਰ ਦੀ ਐ, ਹੋਰ ਕਿਹਦੀ ਐ?
ਹਾਂ, ਉਸੇ ਜ਼ਮੀਨ ਆ, ਉਹੀ ਸਾਂਭੂਗੀ ਮੈਨੂੰ, ਸਾਂਭੂਗੀ ਉਹੀ ਬੁਢੇਪੇ ਵੇਲੇ।
ਹਾਂ, ਤੇ ਨਾਲੇ ਉਹਦੇ ਇੱਥੇ ਨਾਨਕੀ ਵੀ ਐ, ਨਾਲੇ ਉਹਦੇ ਪੇਕੇ ਵੀ ਐ।
ਹਾਂ, ਨਹੀਂ ਪੇਕੇ ਵੀ ਐ, ਤੂੰ ਹੀ ਭਰਾ ਹੈ ਹੁਣ ਉਹਦਾ, ਜਦੋਂ ਉਹਦੇ ਆਦੇ ਭਾਈ ਨਹੀਂ।
ਹਾਂ ਤੇ ਭੂਆ ਕੋਈ ਗੱਲ ਨਹੀਂ, ਮੈਂ ਉਹਦਾ ਭਰਾ, ਉਹਦਾ ਭਰਾ ਹੀ ਮੈਂ ਆ ਰਾਜਵੀਰ ਦਾ, ਹੋਰ ਰੱਖੜੀ ਉਹ ਕਿਹਦੇ ਬੰਨੂ?
ਹਾਂ, ਕਿਹਦੇ ਬੰਨੂਗੀ?
ਉਹ ਤਾਂ ਹੁਣ ਐਂ ਕਹਿੰਦੀ ਸੀ ਆ ਕਿ ਉਹਨਾਂ ਦੇ ਬੰਨਿਆ ਵੇ ਰੱਖੜੀ ਜਿਹਦੇ ਭੂਆ ਜ਼ਮੀਨ ਦਿੰਦੀ ਐ ਠੇਕੇ ਤੇ।
ਹਾਂ
ਮੈਂ ਕਿਹਾ ਹੁਣ ਪਿੰਡ 'ਚ ਬੰਨ ਕੇ ਜਾਊ ਕਿਸੇ ਦੇ ਮੇਰੀ ਭੈਣ?
ਹਾਂ, ਐ ਕਰਦੀ ਐ। ਹਾਂ, ਫਿਰ ਤੈਨੂੰ ਤਾਂ ਪਤਾ ਹੀ ਹੈ ਹੁਣ।
ਹਾਂ ਚੰਗਾ ਭੂਆ, ਮੈਂ ਘਰੇ ਹੀ ਆਂਗਾ।
ਚੰਗਾ, ਆਊਗੀ ਪੁੱਤ, ਆਉਣ ਵਾਲੀ ਆ।
ਹਾਂ, ਜਦੋਂ ਆ ਗਈ ਤਾਂ ਮੈਨੂੰ ਤੂੰ ਬੋਲ ਮਾਰ ਲਈ, ਮੈਂ ਰੱਖੜੀ ਜ਼ਰੂਰ ਬਣਾਉਂਗਾ।
ਸਮਝਾ ਦੀ ਉਹਨੂੰ, ਕਿਤੇ ਐਵੇਂ ਨਾ ਕੁੜੀ ਦੀ ਲਾਹ ਪਾ ਕਰੀ ਜਾਵੇ।
ਉਹਨੂੰ ਮੈਂ ਬਥੇਰਾ ਕਿਹਾ ਹੈ, ਐ ਕਿਵੇਂ ਲਾਹ ਪਾ ਕਰ ਦੂਗੀ?
ਆਹੋ, ਕੁੜੀ ਨੂੰ ਨਾ ਕੁਛ ਬੋਲੇ।
ਹਾਂ, ਮੈਨੂੰ ਕਿਹਾ ਹੁਣ ਤਾਂ ਕੁਛ ਮਰਜ਼ੀ ਬੋਲੀ ਜਾ ਤੇ ਮੇਰੀ ਭੈਣ ਨੂੰ ਨਾ ਕੁਛ ਬੋਲੇ।
ਹਾਂ, ਉਹ ਤਾਂ ਆਂਹਦੀ ਸੀ ਫੋਨ ਤੇ, ਕਹਿੰਦੀ ਬੇਬੇ ਕਿਤੇ ਮੈਨੂੰ ਹਰਪ੍ਰੀਤ ਨਾ ਕੁਛ ਬੋਲੇ। ਮੈਂ ਕਿਹਾ ਕੁਛ ਨਹੀਂ ਬੋਲਦੀ।
ਨਹੀਂ ਨਹੀਂ ਬੋਲਦੀ, ਐ ਕੀ ਜ਼ਰੂਰਤ ਆ ਉਹਦੀ, ਮੇਰੇ ਹੁੰਦੇ ਬੋਲ ਜੂਗੀ ਉਹ।
ਹਾਂ, ਮੈਂ ਕਿਹਾ ਗਰਲਾਲ ਆਪਣੇ ਕੰਨੀ ਲਈ ਐ।
ਹਾਂ ਤੇ ਚੰਗਾ ਭੂਆ, ਜਦੋਂ ਨਾ ਮੇਰੀ ਭੈਣ ਆ ਗਈ ਮੈਨੂੰ ਬੋਲ ਮਾਰ ਲਈ, ਰੱਖੜੀ ਮੈਂ ਉਹਦੀ ਬਣਾਉਂਗਾ।
ਆਹੋ, ਚੰਗਾ ਚੰਗਾ। ਲੈ ਮੁੰਡਾ ਤਾਂ ਵਿਚਾਰਾ ਇੰਨਾ ਚੰਗਾ ਹੈਗਾ, ਉਹਨੂੰ ਕੀ ਕਹਿਣਾ। ਇਹ ਤੀਵੀਆਂ ਤਾਂ ਹੁੰਦੀਆਂ ਹੀ ਇਹੋ ਜਿਹੀਆਂ, ਇਹਨਾਂ 'ਚ ਭਦਲਕਾਰਾ ਕਾਹਨੂੰ ਹੁੰਦਾ, ਇਹਨਾਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਹੈ ਤੀਵੀਆਂ ਦੀ, ਤਾਂ ਹੀ ਤਾਂ ਲੋਕ ਕਹਿੰਦੇ ਆ।
ਲੈ ਆ ਗਿਆ ਮੇਰੇ ਨਾਨਕਿਆਂ ਦਾ ਪਿੰਡ। ਬੇਬੇ ਫੋਨ ਤਾਂ ਕਰੀ ਜਾਂਦੀ ਆ ਕੱਲ ਦੀ ਵੀ ਰੱਖੜੀ ਬੰਨ ਜੂ, ਕਦੇ ਉਹਨਾਂ ਨੇ ਮੈਨੂੰ ਬੁਲਾਇਆ ਤਾਂ ਹੈ ਨਹੀਂ ਚੱਜ ਨਾਲ। ਚੱਲ ਦੇਖੀ ਜਾਊ, ਜਦੋਂ ਬੇਬੇ ਬਾਹਲਾ ਕਰੀ ਜਾਂਦੀ ਸੀ। ਆ ਬੈਠੀ ਆ ਲੈ ਬੇਬੇ ਤਾਂ।
ਹਾਂ, ਆ ਗਈ ਮੇਰੀ ਧੀ ਤਾਂ ਆ ਗਈ।
ਕਿਵੇਂ ਆ ਬੇਬੇ?
ਰਾਜਵੀਰ, ਵਧੀਆ, ਤੂੰ ਦੱਸ ਠੀਕ ਹੈ ਹੋਰ?
ਹਾਂ ਠੀਕ ਆ, ਵਧੀਆ। ਹੋਰ ਠੀਕ ਰਹਿਨੀ ਆ?
ਠੀਕ ਹੈ ਠੀਕ ਹੈ।
ਤੇ ਇੱਥੇ ਕਾਹਤੋਂ ਬੈਠੀ ਆ ਤੂੰ?
ਉਹੀ ਬੈਠ ਗਈ ਮੈਂ ਤਾਂ, ਆ ਜਾ ਮੰਜੇ ਤੇ ਬਹਿ ਜਾ।
ਚਲੋ ਉੱਥੇ ਮੰਜੇ ਤੇ ਆ ਜਾ।
ਹਾਂ, ਤੂੰ ਬਾਹਲਾ ਕਵੇਲਾ ਕਰਿਆ ਈ।
ਕਵੇਲਾ ਤਾਂ ਬੇਬੇ ਮੈਂ ਆਖਿਆ ਚੱਲ ਮੈਂ ਰਾਤ ਰਹਿ ਜੂੰਗੀ, ਮੈਂ ਕਿਹਾ ਚੱਲ ਲਾਸਟ ਬੱਸ ਤੇ ਵਗ ਜਾਨੀ ਹੈਗੀ, ਤਾਂ ਫਿਰ ਮੈਂ 6 ਵਾਲੀ ਤੇ ਆ ਗਈ।
ਹਾਂ, ਅੱਛਾ, ਹਾਂ, ਇੱਕ ਵੇਲਾ ਹੋ ਗਿਆ। ਅੱਛਾ, ਠੀਕ ਠੀਕ, ਵਧੀਆ, ਤੂੰ ਦੱਸ ਖੈਰ ਸੁੱਖਾ ਘਰੇ ਵਧੀਆ?
ਹੋਰ ਦੱਸ ਬੇਬੇ, ਹੋਰ ਤਾਂ ਠੀਕ ਆ? ਵਧੀਆ ਠੀਕ ਆ, ਵਧੀਆ। ਹਾਂ ਬੇਬੇ ਘਰੇ ਤਾਂ ਠੀਕ ਆ, ਵਧੀਆ। ਮੈਂ ਤਾਂ ਐ ਸੋਚਦੀ ਆਉਂਦੀ ਸੀ, ਮੈਂ ਕਿਹਾ ਤੂੰ ਮੈਨੂੰ ਬੁਲਾ ਤਾਂ ਲਿਆ ਫੋਨ ਕਰਕੇ, ਤੇ ਹਰਪ੍ਰੀਤ ਨੇ ਤੇ ਬਾਈ ਨੇ ਕਦੇ ਫੋਨ ਤੇ ਗੱਲ-ਗੁੱਲ ਤਾਂ ਕਰੀ ਨੀ ਮੇਰੇ ਨਾਲ।
ਹਾਂ ਹਾਂ, ਬਾਈ ਨੂੰ ਤਾਂ ਉਹ ਨੀ ਗੱਲ ਕਰਨ ਦਿੰਦੀ, ਚ ਕਮਜਾਤ ਹੈ ਘਰੇ।
ਅੱਛਾ,
ਆਹੋ, ਤੇ ਹੁਣ ਤੂੰ ਰੱਖੜੀ ਬੰਨ ਦੇ ਉਹਦੇ ਗਰਲਾਲ ਦੇ।
ਰੱਖੜੀ ਤਾਂ ਮੈਂ ਬੰਨ ਦੂੰ ਬੇਬੇ।
ਹੂੰ,
ਤੇ ਕਿਹਾ ਸੀ ਉਹਨਾਂ ਨੇ ਵੀ ਰਾਜਵੀਰ ਨੂੰ ਬੁਲਾ ਲਾ?
ਉਹਦਾ ਕੁਛ ਨੀ ਕਹਿਣਾ ਗਰਲਾਲ ਤਾਂ, ਤੇ ਤੂੰ ਬੰਨ ਦੀ ਕੁਛ ਹੀ ਕਹੀ ਜਾਵੇ ਭਾਵਾਂ ਦੀ, ਉਹ ਬੋਲੂਗੀ ਬੋਲੀ ਜਾਣ ਦੇ।
ਅੱਛਾ, ਚਲ ਐਂ ਕਰ ਬੇਬੇ, ਫਿਰ ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਚੱਲ, ਕੱਲੀ ਨੀ ਮੈਂ ਜਾਂਦੀ।
ਕੋਈ ਨੀ, ਨਾਲ ਵਗ ਜੂੰਗੀ ਮੈਂ ਤਾਂ, ਬਸ ਚੱਲਾਂਗੇ ਨਾਲ।
ਹਾਂ, ਤੂੰ ਦੱਸ, ਹੋਰ ਤਾਂ ਵਧੀਆ?
ਵਧੀਆ, ਮੈਂ ਤਾਂ ਬਸ ਆਣੀ ਦੋ ਪਕਾ ਲੈਣੀ, ਖਾ ਲੈਣੀ ਆ।
ਹੈ ਬੇਬੇ, ਆਪੇ ਪਕਾਉਣੀ ਆ ਰੋਟੀ?
ਤੇ ਹੋਰ ਫਿਰ ਕੌਣ ਪਕਾਵੇ ਕੇ ਦੇਵੇ ਮੈਨੂੰ? ਤੈਨੂੰ ਪਤਾ ਹੈ ਆਪਦੇ ਨੂੰਹ ਪੁੱਤ ਬਿਨਾਂ ਕੌਣ ਪਕਾ ਕੇ ਦਿੰਦਾ ਹੈ।
ਸਹੀ ਗੱਲ, ਤੂੰ ਵੀ ਬੇਬੇ ਫਰਕ ਜਾਣਾ ਕਰਿਆ ਕਰ ਇਹਨਾਂ ਨਾਲ ਕਿਸੇ ਗੱਲ ਦਾ।
ਫਰਕ ਕੀ ਕਰਿਆ ਕਰਾਂ, ਜਦੋਂ ਮੈਨੂੰ ਰੋਟੀ ਟਾਈਮ ਨਾਲ ਨਹੀਂ ਦਿੰਦੀ ਸੀ, ਨੱਕ ਬੁੱਲ ਕੱਢਦੀ ਸੀ, ਮੈਂ ਜ਼ਮੀਨ ਤੇਰੇ ਚਾਚੇ ਕੇ ਹੁੰਦੇ ਦੀ ਠੇਕੇ ਤੇ।
ਇਹ ਤਾਂ ਬੇਬੇ ਤੂੰ ਗਲਤੀ ਕਰੀ।
ਗਲਤੀ ਗੁਲਤੀ ਫਿਰ ਹੁਣ
ਚੱਲ ਕਿਵੇਂ ਸੀ, ਤੂੰ ਬਾਈ ਬੰਨੀ ਦੇਖ ਲੈਂਦੀ, ਜ਼ਮੀਨ ਤਾਂ ਚੱਲ ਇਹਨਾਂ ਨੂੰ ਦੇਣੀ ਸੀਗੀ ਠੇਕੇ ਤੇ।
ਨਾ ਬਾਈ ਨੇ ਆਖਤਾ ਮੈਨੂੰ, ਕਹਿੰਦਾ ਜਦੋਂ ਤੈਨੂੰ ਰੋਟੀ ਨਾ ਦਿੰਦੀ ਤੈਨੂੰ ਸਮਝਦੀ ਨੀ ਕੁਛ।
ਫਿਰ ਜਦੋਂ ਮੇਰੀ ਗੱਲ ਸੁਣ ਬੇਬੇ, ਜਦੋਂ ਸਾਰਾ ਕੁਝ ਇਹਨਾਂ ਨੇ ਕਰਨਾ, ਰੋਟੀ ਪਾਣੀ ਇਹਨਾਂ ਨੇ ਦੇਣਾ, ਫਿਰ ਤੇਰਾ ਠੇਕਾ ਲੈਣ ਦਾ ਵੀ ਨਹੀਂ ਹੱਕ ਬਣਦਾ।
ਹਾਂ, ਇਹ ਲੈ ਠੇਕਾ ਲੈਣ ਬਿਨਾਂ ਮੈਨੂੰ ਸਾਂਭੂ ਕੌਣ ਫਿਰ ਐ ਪੈਸਿਆਂ ਬਿਨਾਂ?
ਇਹ ਵੀ ਤੇਰੀ ਗੱਲ ਸਹੀ ਹੈ ਬੇਬੇ।
ਹਾਂ, ਜੇ ਪੈਸੇ ਨਾ ਕੋਈ 10 ਰੁਪਏ।
ਉਹ ਆਏ ਹਰਪ੍ਰੀਤ ਦਾ ਸੁਭਾਅ ਜਿਹਾ ਥੋੜਾ ਜਿਹਾ ਰੁੱਖਾ ਜਿਹਾ ਗਾ ਹਨਾ।
ਬਾਹਲਾ ਰੁੱਖਾ ਹੈ, ਇਹਨੂੰ ਤਾਂ ਐ ਸੀਗਾ ਵੀ ਆਪਾਂ ਕਿਹੜਾ ਵੀ ਭੂਆ ਕਿਹੜਾ ਆਪਾਂ ਤੋਂ ਜ਼ਮੀਨ ਖੋਹਦੀ ਐ, ਐ ਹਕਾਰ ਸੀ ਇਹਨੂੰ, ਮਾਨ ਸੀਗਾ।
ਹਾਂ ਤੇ ਫਿਰ ਬੇਬੇ ਤੂੰ ਖੋਹ ਲਈ ਹੈ?
ਹਾਂ, ਮੈਂ ਆਦੀ ਲੈ ਕੇ ਉਹਨਾਂ ਨੂੰ ਚਾਚੇ ਕਿਆਂ ਨੂੰ ਕਿਹਾ ਹੀ।
ਅੱਛਾ।
ਮੈਂ ਕਿਹਾ ਤੁਸੀਂ ਬਾਹ ਲਓ।
ਹੁਣ ਮੈਨੂੰ ਨਾ ਬੇਬੇ ਕਿਤੇ ਮਿਹਣੇ ਚ ਦੇਣ ਲੱਗ ਜਾਣ ਵੀ ਤੇਰੀ ਮਾਂ ਨੇ ਐਂ ਕੀਤਾ ਐਂ ਕੀਤਾ, ਤੈਨੂੰ ਪਤਾ ਮੇਰੇ ਤਾਂ ਬਲੱਡ ਵੀ ਛੇਤੀ ਵਧ ਜਾਂਦਾ।
ਜੇ ਤਾਂ ਤੇਰੇ ਨਾਲ ਚੰਗੇ ਰਹੇ ਤਾਂ ਤੂੰ ਕਹਿ ਵੀ ਭਾਈ ਦੇਖ ਵੀ ਬੇਬੇ ਦਾ ਕਿੰਨਾ ਕੁ ਚਿਰ ਹੈ।
ਹਾਂ। ਬੇਬੇ ਮੈਂ ਐਂ ਕਰਦੀ ਗੱਲ ਕਰਕੇ ਦੇਖਦੀ ਆ।
ਜੇ ਤਾਂ ਮੇਰੇ ਨਾਲ ਕਦੇ ਵਰਤੋਂਗੇ, ਹਾਂ ਕਦੇ ਜੇ ਤਾਂ ਮੇਰੇ ਨਾਲ ਵਰਤੋਂਗੇ, ਫੇਰ ਤਾਂ ਕਦੇ ਜ਼ਮੀਨ ਮੈਂ ਬੇਬੇ ਦੇ ਜਿਉਂਦੀ ਤੋਂ ਵੀ ਸੋਨੂੰ ਦਵਾ ਜੂ, ਮੇਰੀ ਮਾਂ ਨੂੰ ਸਾਂਭੋਗੇ।
ਆਹੋ। ਸਾਂਭੋਗੇ।
ਹੈਂ?
ਹਾਂ, ਸਹੀ ਗੱਲ।
ਤੇ ਫੇਰ ਤਾਂ ਕਹਦੇ ਮੈਂ ਜ਼ਮੀਨ ਸੋਨੂੰ ਦਿਉ। ਜੇ ਤੁਸੀਂ ਹਾਂ ਹੀ ਕਰਨਾ ਹੈ, ਬਾਹਲੇ ਮੈਨੂੰ ਹਾਂ ਮਾਹਾ ਦੇਣੇ ਤਾਨੇ ਮਿਹਣੇ, ਤਾਂ ਕਹਦੇ ਫੇਰ ਭਾਈ ਤੂੰ ਆਪਦੇ ਘਰੇ ਸਿਆ।
ਚੱਲ ਐਂ ਕਰੀ ਬੇਬੇ।
ਹਾਂ।
ਮੈਂ ਪੁੱਛਦੀ ਆ, ਮੈਂ ਗੱਲ ਕਰਕੇ ਦੇਖਦੀ ਇਹਨਾਂ ਨਾਲ ਵੀ ਕੀ ਬੋਲਦੇ ਆ। ਚੱਲ ਜੇ ਵਧੀਆ ਰਹੇ, ਵਧੀਆ ਗੱਲਾਂ ਬਾਤਾਂ ਕਰੀ ਗਏ, ਮੈਂ ਤੈਨੂੰ ਇਹਨਾਂ ਦੇ ਨਾਲ ਹੀ ਰਲਾ ਜੂੰਗੀ।
ਨਾ ਉਹ ਤਾਂ ਚਾਰੇ ਚੱਕ ਕੇ ਪਊ ਕੇ ਰਾਂ ਕਮਲੀ ਵਧੀਆ ਵਾਲੀ ਕਿਹੜੀ ਗੱਲ ਆ ਉਹ। ਕੋਈ ਨਾਲ ਲਾਉਣ ਨੂੰ ਮੈਨੂੰ ਕੋਈ ਨਾ ਦੀ ਬਾਹਲੀ ਚਾਹਨਾ ਨਹੀਂ।
ਬੇਬੇ ਮੈਨੂੰ ਐ ਔਖਾ ਜਿਹਾ ਲੱਗਦਾ, ਤੂੰ ਕਿਵੇਂ ਹਨਾ ਰੋਟੀ ਟੁੱਕ ਜਿਹਾ ਬਣਾਉਂਦੀ।
ਕੋਈ ਨੀ, ਹਜੇ ਮੇਰੇ ਨੈਣ ਭਰਾ ਤੁਰਦੇ ਆ ਵਧੀਆ, ਮੈਂ ਆਦੀ ਵਧੀਆ ਦੋ ਰੋਟੀਆਂ ਲਾ ਲੈਣੀਆਂ।
ਕਿੰਨਾ ਕੁ ਚਿਰ ਤੁਰਨਗੇ ਬੇਬੇ, ਕਦੇ ਤਾਂ ਮੰਜੇ ਤੇ ਬੈਠੀਗੀ।
ਫਿਰ ਤੂੰ ਹੈਗੀ, ਤੂੰ ਤਾਂ ਨਹੀਂ ਮਰੀ।
ਲੈ ਮੈਂ ਹੈ ਤਾਂ ਹੈਗੀ, ਉਹੀ ਗੱਲ ਮੇਰਾ ਇੱਥੇ ਬੈਠਿਆਂ ਦਾ ਵੀ ਕਿਉਂ ਸਰਦਾ।
ਉੱਥੇ ਲੈ ਜੀ ਆਪਦੇ ਸਹੁਰੇ।
ਅੱਲ ਲਿਜਾਣ ਨੂੰ ਕੀ ਹੈ ਬੇਬੇ, ਮੈਂ ਲੈ ਵੀ ਜਾਵਾਂ ਫੇਰ ਵੀ ਉਹ ਗੱਲ ਕਿੱਥੇ ਬਣਦੀ ਹੈਗੀ, ਉਹੀ ਗੱਲ।
ਜੇ ਮੇਰੇ ਕੋਲ ਬਾਹਣ ਆ 4 ਕਿੱਲੇ।
ਬਗਾਨਾ ਪੁੱਤ ਨੱਕ ਬੁੱਲ ਕੱਢਦਾ ਹੈਗਾ, ਫੇਰ ਆਪ ਨੂੰ ਔਖਾ ਹੋ ਜਾਂਦਾ।
ਬਗਾਨਾ ਪੁੱਤ ਤਾਂ ਭੱਜਿਆ ਫਿਰੂਗਾ ਜੇ 4 ਕਿੱਲੇ ਜ਼ਮੀਨ ਦੇ ਆਖਿਆ ਮੇਰੀ ਮਾਂ ਕੋਲੇ।
ਹਾਂ, ਇਹ ਤਾਂ ਤੇਰੀ ਗੱਲ ਸਹੀ ਹੈ ਬੇਬੇ।
ਆਹੋ, ਜ਼ਮੀਨ ਨੂੰ ਤਾਂ ਅਗਲਾ 12 ਹੱਥ ਦਿੰਦਾ ਹੈ।
ਚੱਲ ਚੱਲ ਗਏ ਫਿਰ ਆਪਾਂ ਅੰਦਰ ਦੇਖ ਗਏ ਹਰਪ੍ਰੀਤ ਕੀ ਆਂਦੀ ਹੈ।
ਚੱਲ ਜਿਵੇਂ ਮਿਹਣੇ ਦੇਊਗੀ ਬਾਹਲੇ ਫੇਰ ਜਮਾਂ ਹੀ ਜਾਊ ਕਾਹੋਂ ਪਾਣੀਓ। ਪਹਿਲਾਂ ਤੂੰ ਕੱਲੀ ਗੱਲ ਕਰ, ਫੇਰ ਮੇਰੇ ਹੁੰਦੇ ਤਾਂ ਬੜਾ ਬੋਲੂਗੀ।
ਅੱਛਾ, ਪਹਿਲਾਂ ਮੈਂ ਕੱਲੀ ਜਾਵਾਂ?
ਕੱਲੀ ਵਗ ਜਾ। ਆਹੋ।
ਚੱਲ ਬੇਬੇ ਮੈਂ ਕੱਲੀ ਵਗ ਜਾਨੀ, ਹੁਣ ਤਾਂ ਨਾ ਮੈਨੂੰ ਔਖਾ ਜਿਹਾ ਲੱਗਦਾ।
ਨਹੀਂ ਕੋਈ ਨੀ, ਤੂੰ ਵਗ ਜਾ ਕੱਲੀ।
ਚੱਲ ਮੈਂ ਜਾਨੀ
ਕੁਛ ਨੀ ਆਦੀ। ਵਗ ਜਾ।
ਪਤਾ ਨਹੀਂ ਕੀ ਬੋਲੂਗੀ ਹਰਪ੍ਰੀਤ, ਉਹੀ ਗੱਲ ਮੈਨੂੰ ਤਾਂ ਜਾਂਦੀ ਨੂੰ ਵੀ ਡਰ ਲੱਗਦਾਗਾ।
ਭੂਆ ਤਾਂ ਕਹਿੰਦੀ ਸੀ ਕਿ ਭੈਣ ਉਹ ਲੈ, ਭੈਣ ਤਾਂ ਆ ਗਈ ਵਿਚਾਰੀ, ਤੇ ਭੂਆ ਪਤਾ ਨਹੀਂ ਹੁਣ ਕਿੱਧਰ ਵਗ ਗਈ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ, ਬਹਿ ਜਾ।
ਠੀਕ, ਹੋਰ ਠੀਕ ਹੋ? ਵਧੀਆ?
ਹਾਂ, ਸਾਰੇ ਭੈਣੇ ਵਧੀਆ। ਭੂਆ ਨਹੀਂ ਤੈਨੂੰ ਮਿਲੀ ਇੱਧਰ, ਕਿੱਧਰ ਵਗ ਗਈ ਉਹ ਭੂਆ?
ਹੈਗੀ ਆ ਬਈ, ਇੱਧਰ ਹੀ ਬੈਠੀ ਹੈਗੀ। ਕਹਿੰਦੀ ਆ ਗਈ ਮੈਂ।
ਅੱਛਾ, ਉੱਥੇ ਬੈਠੀ- ਆ ਜਾਂਦੀ ਨਾ ਫਿਰ ਉਰੇ ਹੁਣੀ।
ਉਹ ਬਈ ਹਰਪ੍ਰੀਤ ਦਾ ਕਰਕੇ ਨਹੀਂ ਆਈ।
ਉਹ ਇਹ ਤਾਂ ਭੈਣੇ ਹੁਣ ਤੈਨੂੰ ਪਤਾ ਹੀ ਹੈਗਾ।
ਕਿਵੇਂ ਆ ਹਰਪ੍ਰੀਤ, ਕਿੱਥੇ ਆ ਆਪਣੀ?
ਉਹ ਹਾਏ ਤਾਂ ਘਰੀ ਹੈ, ਕਿਧਰੇ ਨਹੀਂ ਗਈ, ਉਹ ਤਾਂ ਬੋਲਦੀ ਰਹਿੰਦੀ ਹੈ। ਭੈਣੇ ਤੂੰ ਐਂ ਕਰ, ਛੇਤੀ ਕਰ ਆਪਣਾ ਰੱਖੜੀ ਵਾਲਾ ਕੰਮ ਨਿਬੇੜ ਕੇ ਦੇ, ਉਹ ਨਾ ਆ ਜੇ ਫਿਰ ਤਾਂ ਐਵੇਂ ਨਾ।
ਚੱਲ ਕੋਈ ਨੀ ਬਈ। ਕਿਉਂ ਬਾਈ, ਉਹ ਕਹਿੰਦੀ ਬੰਨਣੀ ਨਹੀਂ?
ਉਹ ਤਾਂ ਤੈਨੂੰ ਪਤਾ ਤਾਂ ਹੈਗਾ, ਕਹਿੰਦੀ ਤੇਰੀਆਂ ਭੈਣਾਂ ਦੋ ਰੱਖੜੀਆਂ ਬੰਨ ਗਈਆਂ ਸੀ ਪਹਿਲਾਂ, ਹੁਣ ਮੈਂ ਕਿਹਾ ਤੀਜੀ ਵੀ ਮੇਰੀ ਭੈਣ ਹੀ ਹੈ, ਰਾਜਵੀਰ ਮੇਰੀ ਕਿਹੜਾ ਉਹ ਹੈ ਦਪਿਆਰੀ ਹੈ ਮੈਨੂੰ।
ਚੱਲ ਮੈਂ ਬੰਨ੍ਹ ਹੀ ਦਿੰਦੀ ਆ।
ਬੰਨ ਰੱਖੜੀ।
ਚੱਲ ਬੰਨ ਹੀ ਦਿੰਨੀ ਆ।
ਬੰਨ ਦੇ ਭੈਣੇ।
ਆ ਆ ਗਈ ਕਿਵੇਂ ਦੇਖ ਲੈ।
ਕਾਦੀ ਰਾਜਵੀਰ ਰੱਖੜੀ?
ਕੀ ਗੱਲ, ਬੰਨ ਦੇਣ ਦੇ ਨਾ ਭੈਣ ਨੂੰ ਰੱਖੜੀ।
ਮੇਰੇ ਨਾਲ ਤੇਰਾ ਕਾਹਦਾ ਗੁੱਸਾ ਪਹਿਲਾਂ ਇਹ ਦੱਸ
ਤੇਰੇ ਨਾਲ ਗੁੱਸਾ ਮੇਰਾ ਕੋਈ ਨਹੀਂ, ਮੇਰਾ ਤੇ ਗੁੱਸਾ ਭੂਆ ਨੇਗਾ।
ਲੈ ਤੂੰ ਕਾਮਲੀ ਆਏ ਹੱਥ 'ਚ ਰੱਖੜੀ ਥੋੜਾ ਫੜਦੇ ਹੁੰਦੇ ਆ, ਰੱਖੜੀ ਤਾਂ ਬੰਨ ਦੇ
ਹੱਥ 'ਚ ਰੱਖੜੀ ਮੈਂ ਤੇਰੇ ਐ ਨਹੀਂ ਰੋਕਦੀ ਨਹੀਂ ਰੱਖੜੀ ਬੰਨਣ ਤੋਂ। ਮੈਨੂੰ ਐ ਦੱਸ, ਭੂਆ ਨੂੰ ਐ ਕਹਿ ਬਾਹਣ ਸਾਨੂੰ ਦੇਵੇ ਠੇਕੇ ਤੇ, ਰੱਖੜੀਆਂ ਭਾਵੇਂ ਇੱਕ ਛੱਡ ਦੋ ਬੰਨ ਜੀ।
ਲੈ ਭਾਬੀ, ਹੁਣ ਤੂੰ ਭੈਣ ਭਰਾਵਾਂ ਦਾ ਰਿਸ਼ਤਾ ਜ਼ਮੀਨਾਂ ਨਾਲ ਤੋਲੇਂਗੀ?
ਤੁਸੀਂ ਆਪਦਾ ਆਪੇ ਕਰ ਲਿਓ,
ਲੈ ਜ਼ਮੀਨਾਂ ਨਾ ਤੋਲੇਗੀ
ਤੂੰ ਬੰਨ
ਮੈਨੂੰ ਰੱਖੜੀ ਬੰਨ
ਫਿਰ, ਜ਼ਮੀਨ ਤਾਂ
ਰਾਜਵੀਰ,
ਲੈਣ ਦੇ।
ਹੁਣ ਤੂੰ ਹੀ ਦਵਾ
ਰਾਜਵੀਰ ਰੱਖੜੀ।
ਭੈਣੇ ਰੱਖੜੀ ਬੰਨ, ਕੋਈ ਨੀ, ਜ਼ਮੀਨ ਕਿਧਰੇ ਨਹੀਂ
ਐ ਕਿਵੇਂ ਬੰਨ
ਨਹੀਂ ਬੰਨੂਗੀ।
ਜਾਂਦੀਗੀ।
ਭੂਆ? ਰੱਖੜੀ ਤਾਂ ਓਨਾ ਚੱਕਰ ਵੱਜਦੀ ਨਹੀਂ ਜਿੰਨਾ ਚੱਕਰ ਜ਼ਮੀਨ ਦਾ ਮਸਲਾ ਹੱਲ ਨਹੀਂ ਹੁੰਦਾ।
ਚੱਲ ਕੋਈ ਨਹੀਂ ਬਾਈ, ਤੂੰ ਐਂ ਕਰ
ਸਾਡੀ ਲੋਕ ਬੇਇੱਜ਼ਤੀ ਕਰਦੇ ਆ ਪਿੰਡ 'ਚ, ਲੰਘਣ ਨਹੀਂ ਦਿੰਦਾ ਕੋਈ।
ਨਾ ਫਿਰ ਤੂੰ ਬੋਲ ਨਾ ਮੇਰਾ ਬਗੈੜ ਦੀ।
ਨਾ ਮੈਂ ਕੀ ਵਿਗਾੜ ਲਈ ਬਈ?
ਹਰਪ੍ਰੀਤ, ਗੱਲ ਸੁਣ ਮੇਰੀ।
ਜੇ ਮੈਂ ਗਰਮ ਰੋਟੀ ਕਹਿੰਦੀ ਸੀ ਤਾਂ ਕਹਿੰਦੀ ਬਾਹਲੀ ਗਰਮ, ਮੈਨੂੰ ਅੱਗ ਵਰਗੀ ਫੜਾਤੀ। ਜੇ ਮੈਂ ਠੰਡੀ ਹੁੰਦੀ ਸੀ ਫੇਰ ਨਹੀਂ ਸੀ ਖਾਂਦੀ। ਜੇ ਮੈਂ ਕਹਿੰਦੀ ਸੀ ਆਪੇ ਚੱਕ ਕੇ ਖਾ ਲਾ, ਆਪੇ ਚੱਕ ਕੇ ਨਹੀਂ ਸੀ ਖਾਂਦੀ। ਹੁਣ ਵੀ ਤਾਂ ਪਕਾ ਕੇ ਖਾਂਦੀ ਐ।
ਬਾਈ ਤੁਹਾਡਾ ਤਾਂ ਵੱਡਾ ਹੋ ਗਿਆ ਕੰਮ, ਮੈਨੂੰ ਬਾਈ ਦੇ ਰੱਖੜੀ ਬੰਨ ਲੈਣ ਦੇ, ਫਿਰ ਕਰਦੇ ਆਂ ਜ਼ਮੀਨ ਦੀ ਗੱਲ। ਕੋਈ ਨਾ, ਜਿਵੇਂ ਤੂੰ ਕਵੇਂਗੀ ਉਵੇਂ ਕਰ ਲਾਂਗੇ।
ਦੇਖ, ਜਿਵੇਂ ਮੈਂ ਕਹੂੰ ਉਵੇਂ ਕਰਨਾ ਪਊ।
ਆਹੋ ਆਹੋ, ਉਵੇਂ ਕਰ ਲਾਂਗੇ।
ਬਾਹਣ ਸਾਨੂੰ ਦੇ ਦੇ ਠੇਕੇ ਤੇ, ਨਾਲੇ ਮੈਂ ਇਹਨੂੰ ਰੋਟੀ ਮੈਂ ਦੇਊਂਗੀ ਰੋਟੀ,
ਲੈ ਬਾਈ ਰੱਖੜੀ ਬਣਾ। ਮੈਂ ਤੇਰੇ
ਭੈਣੇ ਬੰਨ ਰੱਖੜੀ,
ਤੂੰ ਖਾਣ ਦੀ ਲੋੜ
ਨਾਲ
ਤੂੰ ਰੱਖੜੀ
ਨਹੀਂ।
ਹਰਪ੍ਰੀਤ ਕੱਲੀ ਰੱਖੜੀ ਬੰਨਣ ਨਹੀਂ ਆਈ ਬਾਈ, ਸਾਰੀ ਗੱਲ ਕਰਕੇ ਤੇਰੇ ਨਾਲ ਫੇਰ ਜਾਊਂਗੀ ਮੈਂ।
ਬੰਨ ਭੈਣੇ, ਜ਼ਮੀਨਾਂ ਕਿਧਰੇ ਨਹੀਂ ਜਾਂਦੀਆਂ। ਉਹ ਭੈਣੇ ਰੱਬ ਦਾ ਇਹ ਤਾਂ ਸਾਡੇ ਕੋਲ ਸਭ ਕੁਝ, ਸਾਡੇ ਬਥੇਰੀ ਜ਼ਮੀਨ ਹੈਗੀ, ਕੋਈ ਸਾਡਾ ਘਾਟਾ ਨਹੀਂ ਆਉਂਦਾ ਸਾਨੂੰ ਜ਼ਮੀਨ ਆ ਜੇ ਤੂੰ ਉਹਨਾਂ ਨੂੰ ਦੇ ਜਾਨੀ ਹੈ।
ਲੈ ਬਾਈ, ਮੈਂ ਤਾਂ ਆਪ ਬੇਬੇ ਨੂੰ ਤੁਹਾਡੇ ਤੋਂ ਪਹਿਲਾਂ ਹੀ ਸਮਝਾ ਕੇ ਹਟੀ ਸੀ।
ਦੇਖ ਰਾਜਵੀਰ, ਤੇਰਾ ਕਰਕੇ ਮੈਂ ਬੋਲੀ ਨਹੀਂ ਵੀ ਕੁੜੀ ਐ। ਚੱਲ ਕੋਈ ਨਹੀਂ, ਤੇਰਾ ਭਰਾ ਹੈ, ਤੇਰੇ ਭਰਾ ਹੈ ਨਹੀਂ, ਤੂੰ ਬੰਨਤੀ ਰੱਖੜੀ। ਦੇਖ ਭੂਆ ਨਾਲ ਹੁਣ ਗੱਲ ਕਰ ਲੈ ਬਈ।
ਤੂੰ ਆਹ ਗੱਲ ਨਾ ਕਹਿ ਭੈਣ ਨੂੰ ਵੀ ਤੇਰੇ ਭਰਾ ਨਹੀਂ ਹੈਗਾ, ਮੈਂ ਇਹਦਾ ਭਰਾ ਹੀ ਹੈਗਾ।
ਮੈਂ ਤਾਂ ਬਾਈ ਐਂ ਕਦੇ ਸਮਝੇ ਹੀ ਨਹੀਂ।
ਭਰਾ ਹੈ ਜੇ ਮੰਨਦੀ ਹੁੰਦੀ ਨਾ, ਆਹ ਗੱਲਾਂ ਨਹੀਂ ਸੀ ਹੁੰਦੀਆਂ। ਜ਼ਮੀਨਾਂ ਠੇਕੇ ਤੇ ਲੋਕਾਂ ਨੂੰ ਨਹੀਂ ਸੀ ਦਿੰਦੀਆਂ ਪਿੰਡ 'ਚ।
ਉਹ ਫਿਰ ਭੈਣ ਕਹਿੰਦੀ ਹੈ ਮੈਂ ਠੇਕੇ ਤੁਹਾਨੂੰ ਦੇ ਜਾਇਆ ਕਰੂੰ।
ਲੈ ਮੈਂ ਬੇਬੇ ਨੂੰ ਸਮਝਾਤਾ, ਮੈਂ ਕਿਹਾ ਬੇਬੇ ਤੂੰ ਮਾਂ ਬਣ ਕੇ ਰਿਹਾ ਕਰ ਇੱਥੇ।
ਲੈ
ਉਹੀ ਗੱਲ, ਤੁਸੀਂ ਬੇਬੇ ਨੂੰ ਰੋਟੀ ਦਿਓ, ਬੇਬੇ ਤੁਹਾਨੂੰ ਜ਼ਮੀਨ ਦੇਊਗੀ, ਸਾਰਾ ਕੁਝ ਤੁਹਾਡਾ ਹੀ ਆ।
ਹਾਂ, ਤੂੰ
ਰੋਟੀ ਦਾ ਐ ਪੁੱਛ ਭੂਆ ਨੂੰ ਵੀ ਮੈਂ ਜਵਾਬ ਦਿੱਤਾ ਕਿ ਭੂਆ ਆਪੇ ਚੱਕ ਕੇ ਬੈਠੀ ਹੈ ਭਾਂਡੇ।
ਨਾਲੇ ਤਾਂ ਤੁਸੀਂ ਦੁਖੀ ਹੁੰਨੇ ਆ ਲੋਕਾਂ ਤੋਂ ਗੱਲਾਂ ਬਾਤਾਂ ਕਹਾਉਂਦੇ ਹੋ, ਨਾਲੇ ਇਹ ਚੁੱਲ੍ਹਿਆਂ ਨਾਲ ਮੱਥਾ ਮਾਰਦੀ ਐ।
ਪਹਿਲਾਂ ਪੁੱਛ ਲੈ ਭੂਆ ਨੂੰ ਵੀ ਕੌਣ ਬੈਠਾ ਹੈ। ਦੱਸ ਭੂਆ ਹੁਣ।
ਤੂੰ ਤੇਰੇ ਪੈਰੋਂ ਵਿਗੜੇ ਕੰਮ।
ਨਾ ਕੀ ਵਿਗੜਿਆ ਮੇਰੇ ਪੈਰੋਂ?
ਤੂੰ ਮੈਨੂੰ ਰੋਟੀ ਨਹੀਂ ਦਿੱਤੀ, ਤੂੰ ਤਾਂ ਕਹਿੰਦੀ ਆ ਕਿ ਖਾ ਲੈ ਜਿੱਥੇ ਜੀ ਕਰਦਾ।
ਭੈਣੇ ਤੂੰ ਸਾਡੀ ਰੋਟੀ ਇਕੱਠੀ ਕਰਕੇ ਜਾ ਅੱਜ।
ਲੈ
ਲੈ ਮੇਰੀ ਗੱਲ ਸੁਣ ਬੇਬੇ, ਰੋਟੀ ਨਹੀਂ ਪਕਾਉਣੀ ਹੁਣ ਤੂੰ ਉਧਰ ਅੱਡ, ਹਰਪ੍ਰੀਤ ਦੇ ਚੁੱਲ੍ਹੇ ਤੇ ਰੋਟੀ
ਹਾਂ, ਇੱਥੇ ਹੀ ਖਾਊਗੀ ਆਪਣੇ ਕੋਲੇ।
ਤੂੰ ਜ਼ਿੰਮੇਦਾਰ
ਖਾਣੀ ਐ,
ਦੇਖ,
ਹੋਵੇਂਗੀ।
ਮੈਂ ਹੀ ਜ਼ਿੰਮੇਵਾਰ ਆ।
ਮੈਂ ਤਾਂ ਬਈ ਰੋਟੀ ਪਕਾਉਂਗੀ, ਜਿਹੇ ਜਿਹਾ ਚਿੱਤ ਮੰਨਦਾ ਉਹ ਪਈ ਹੈ ਰਸੋਈ, ਆਪਦੀ ਆਪੇ ਚੱਕ ਕੇ ਖਾ ਲੇ।
ਤੇ ਨਾਲੇ ਮੇਰੀ ਗੱਲ ਸੁਣ ਹਰਪ੍ਰੀਤ, ਤੂੰ ਕੱਲੀ ਰੋਟੀ ਬਣਾਉਣੀ ਐ ਤੇ ਬੇਬੇ ਤੂੰ ਖਾਣੀ ਐ, ਤੁਸੀਂ ਦੋਨਾਂ ਨੇ ਜ਼ਮੀਨ ਦੀ ਗੱਲ 'ਚ ਨਹੀਂ ਬੋਲਣਾ। ਬਾਈ ਤੂੰ ਆਪਦੀ ਮਰਜ਼ੀ ਨਾਲ ਜਿਵੇਂ ਤੇਰੇ ਜੀ ਕਰਦਾ ਉਵੇਂ ਕਰ, ਠੇਕੇ ਤੇ ਲਾਉਣੀ ਐ ਠੇਕੇ ਤੇ ਲਾ ਲਾ, ਬਾਉਣੀ ਐ ਬਾਹ ਲਾ।
ਭੈਣੇ ਮੇਰੀ ਗੱਲ ਸੁਣ ਲੈ, ਜਿਵੇਂ ਭੈਣੇ ਤੂੰ ਕਹੇਂਗੀ, ਤੂੰ ਇਹ ਸਿਰੇ ਦੇ ਦੇ ਭਾਵੇਂ ਮੈਨੂੰ ਠੇਕੇ ਤੇ, ਮੈਂ ਤਾਂ ਠੇਕਾ ਤੈਨੂੰ ਫੜਾ ਦਿਆ ਕਰੂੰਗਾ ਸਾਰਾ।
ਲੈ ਬਾਈ ਠੇਕਾ ਉਹੀ ਗੱਲ ਅਸੀਂ ਕੀ ਕਰਾਉਣਾ, ਜਦੋਂ ਬੇਬੇ ਨੂੰ ਤੁਸੀਂ ਸਾਹਮਣਾ, ਤੁਸੀਂ ਆਪਦਾ ਕਿਵੇਂ ਮਰਜ਼ੀ ਕਰੋ ਘਰੇ।
ਨਾ ਭੈਣੇ ਠੇਕਾ ਤਾਂ ਮੈਂ ਤੇਰਾ ਰੱਖਦਾ ਨਹੀਂਗਾ, ਜ਼ਮੀਨ ਤੁਹਾਡੀ ਹੈ ਜਦੋਂ।
ਚੱਲ ਐਂ ਕਰਿਆ ਕਰ ਬਾਈ, ਤੂੰ ਅੱਧੇ ਰੱਖ ਲਿਆ ਕਰੋ ਤੁਸੀਂ ਖਰਚੇ ਜੋਗਰੇ, ਅੱਧੇ ਬੇਬੇ ਦੇ ਬੈਂਕ 'ਚ ਜਮ੍ਹਾਂ ਕਰਾ ਦਿਆ ਕਰੋ, ਇਹ ਵੀ ਕੰਮ
ਠੀਕ ਹੈ ਭੂਆ, ਹੁਣ ਜਿਵੇਂ ਭੈਣ
ਆਹ ਗੱਲ ਠੀਕ ਹੈ,
ਆਉਣਗੇ।
ਆਹੋ
ਕਹਿੰਦੀ ਹੈ।
ਹਾਂ
ਠੀਕ ਹੈ, ਜਿਵੇਂ ਕੁੜੀ ਆਖੂਗੀ।
ਕੁੜੀ ਦੀ ਗੱਲ ਠੀਕ ਹੈ, ਜਿਵੇਂ ਕੁੜੀ ਕਹਿੰਦੀ ਹੈ।
ਹਾਂ,
ਐਂ ਤਾਂ ਫਿਰ ਕਈ ਵਾਰੀ ਦਵਾਈ ਬੂਟੀ ਵੀ ਦਵਾਉਣੀ ਪੈ ਜਾਂਦੀ ਆ।
ਅੱਧ ਤਾਂ ਫਿਰ ਹੁਣ ਜਦੋਂ ਆਪਾਂ ਦੇਖ ਰਾਜਵੀਰ, ਅਸੀਂ ਉਹਦੇ ਚ ਤੇਰਾ ਬਾਈ ਕੰਮ ਵੀ ਕਰੂਗਾ, ਸਾਡੀ ਦਿਹਾੜੀ ਵੀ ਲੱਗੂਗੀ ਹੈ, ਤੇ ਫਿਰ ਹੁਣ ਉਹੀ ਗੱਲ, ਅੱਧ ਤਾਂ ਸਾਡਾ ਬਣਦੀ ਹੈ।
ਆਹੋ ਆਏ ਹੁਣ ਜੇ ਤੁਹਾਨੂੰ ਅੱਧ ਦੇਊਂਗੀ ਫੇਰ ਹੀ ਤੁਸੀਂ ਜਾ ਕੇ ਮੇਰੇ ਕੋਲੇ ਖੜੋਗੇ 4 ਦਿਨਾਂ ਨੂੰ।
ਤੂੰ ਭੈਣ ਨੂੰ ਨਾ ਚਾਹ ਪਾਣੀ ਦਾ ਪੁੱਛਿਆ ਨਹੀਂਗਾ, ਪਹਿਲਾਂ ਹੀ ਹੋਰ
ਆਹੋ
ਚਾਹ ਪਾਣੀ ਦਾ ਪੁੱਛ
ਗੱਲਾਂ
ਤਾਂ
ਲੈਣੀ
ਕਰਨ ਲੱਗ ਗਈ।
ਰਾਜਵੀਰ ਜ਼ਮੀਨਾਂ ਦਾ ਹੋ ਗਿਆ, ਜੇ ਆ ਜੇ ਭਰਾ ਭਰਜਾਈ ਆਏ ਹੁੰਦੇ ਭੱਜੀ ਫਿਰਦੀ ਐ ਇਹ।
ਆ, ਸਾਰਾ ਕੁਝ ਕਰ ਦੂੰ ਭੂਆ, ਤੂੰ ਨੀ ਕਿਸੇ ਕੰਮ ਦੀ। ਮਾੜਾ ਜਿਹਾ ਭੂਆ ਨੂੰ ਜੀਭ ਬੰਦ ਕਰਾ
ਚੱਲ ਕੋਈ ਨੀ, ਹੁਣ ਨਾ ਬੋਲੋ, ਕੋਈ
ਹਾਂ
ਜਾ, ਕਿਤੇ ਬਾਹਲਾ ਬੋਲਦੀ ਐ
ਨੀ ਨਾ ਬੋਲੋ,
ਚੱਲ
ਭੂਆ।
ਚੁੱਪ ਕਰ ਜਾ।
ਆ ਤੂੰ ਲਿਆ ਕੇ ਦੇ ਪਾਣੀ ਕੁੜੀ ਨੂੰ।
ਲੋਕਾਂ ਦੀ ਚੱਕ ਤੇ, ਲੋਕਾਂ ਦੀ ਚੱਕ ਤੇ।
ਭੂਆ ਆ ਜਾ ਪਰੇ, ਤੂੰ ਕਾਹਨੂੰ ਬੋਲੀ ਜਾਨੀ ਐ, ਇਹਦਾ
ਹਾਂ
ਲੈ ਤੂੰ ਆ ਡੱਬਾ ਫੜ
ਸੁਭਾਅ ਹੀ ਇਹੋ ਜਿਹਾ।
ਇਹ
ਮਠਿਆਈ ਵਾਲਾ।
ਇਹਦਾ ਤਾਂ ਕਿ ਰੌਲਾ ਪਾਉਣੀ ਪਾਉਣਾ।
ਡੱਬਾ ਤਾਂ ਫੜਾ ਮੈਨੂੰ। ਭੂਆ, ਲੋਕਾਂ ਦੀ ਉਂਗਲ ਤੇ ਮਾੜਾ ਮੋਟਾ ਸਮਝਾ ਜਾ ਇਹਨੂੰ, ਲੋਕ ਤਾਂ ਘਰ ਪਾੜਦੇ ਐ।
ਹਰਪ੍ਰੀਤ, ਮੈਂ ਤੇਰੇ ਆਉਣ ਤੋਂ ਪਹਿਲਾਂ ਹੀ ਸਮਝਾਤਾ ਬੇਬੇ ਨੂੰ ਵੀ ਤੂੰ ਚੰਗੀ ਨੀ ਲੱਗਦੀ, ਅੱਡ ਰੋਟੀਆਂ ਹੀ ਪਕਾਉਂਦੀ, ਮੈਨੂੰ ਤਾਂ ਭੈੜੀ ਲੱਗੀ।
ਹਾਂ, ਜਿਵੇਂ ਕਹਿੰਦੇ ਹੁੰਦੇ ਆ, ਲੋਕ ਤਾਂ ਉਂਗਲ ਲਾ ਕੇ ਪਾੜ ਕੇ ਰਾਜ ਕਰਦੇ ਆ।
ਆਹੋ ਲੈ ਜੇ ਵਧੀਆ ਉਹੀ ਗੱਲ, ਤੁਸੀਂ ਹੱਸਦੇ ਖੇਡਦੇ ਹੁੰਦੇ ਸਾਰਾ ਪਰਿਵਾਰ, ਮੈਨੂੰ ਕਿਉਂ ਨਹੀਂ ਪਾ ਕੇ ਆਉਣ ਦੀ ਲੋੜ ਸੀ।
ਆਹੋ, ਨਾਲੇ ਤਾਂ ਭੂਆ ਦੇ ਉਂਗਲਾਂ ਲਾਉਂਦੇ ਨੇ, ਮੇਰੇ ਲਾਉਂਦੇ ਆ। ਨਾ ਮੈਂ ਜੇ ਤਾਂ ਮੈਂ ਬਾਹਰ ਜਾਂਦੀ ਹਾਂ ਤਾਂ ਲੋਕ ਮੈਨੂੰ ਕਹਿੰਦੇ, ਇਹ ਜਾਂਦੀ ਹੈ ਤੇ ਇਹਨੂੰ ਕਹਿੰਦੇ ਆ।
ਭਾਈ ਲੋਕਾਂ ਨੇ ਤਾਂ ਹੁਣ ਕਹਿਣਾ ਹੀ ਆ, ਲੋਕ ਤਾਂ 100 ਗੱਲਬਾਤ ਕਰਦੇ ਆ।
ਦੇਖ, ਮੈਂ ਤਾਂ ਤੈਨੂੰ ਉਡੀਕਦੀ ਸੀ, ਕੋਈ ਮੈਨੂੰ ਤੇਰੇ ਨਾਲ ਉਹ ਨਹੀਂ। ਜਿੱਥੇ ਸਾਡੇ ਦੋ ਕੁੜੀਆਂ ਉੱਥੇ ਤੂੰ ਤੀਜੀ ਛੱਡ ਗਈ ਐ। ਭੂਆ ਦੀ ਨਹੀਂ ਹੈਗੀ।
ਆਹੋ। ਚੱਲ ਕੋਈ ਨਹੀਂ, ਮੈਂ ਬੇਬੇ ਨੂੰ ਤੁਹਾਡੇ ਨਾਲ ਹੀ ਰਲਾ ਕੇ ਜਾਊਂਗੀ।
ਚੰਗਾ ਫਿਰ, ਮੈਂ ਬਣਾਉਣੀ ਐ ਚਾਹ।
ਚੰਗਾ।
ਆ ਜਾਓ ਰੇ ਹੁਣ, ਇੱਥੇ ਖੜੇ ਕੀ ਝਾਕੀ ਜਾਂਦੇ ਹੋ?
ਉਹ ਮੈਂ ਤਾਂ ਉਰੇ ਆ ਜਾਨਾਗਾ।
ਹਾਂ,
ਹੁਣ ਤੂੰ ਨਾ ਬੋਲੀ ਨਾ, ਮੈਂ ਤੈਨੂੰ ਕਿੰਨਾ ਸਮਝਾਇਆ ਸੀਗਾ ਵੀ ਭੈਣ ਦੇ ਆਏ ਤੋਂ ਬੋਲੀ, ਤੂੰ ਬੋਲੀ ਗਈ ਐ। ਤੇ ਉਹ ਕੱਪੜੇ ਦਾ
ਲੈ ਮੈਂ ਕੀ ਬੋਲੀ ਆ? ਮੈਂ ਤਾਂ ਭੈਣ ਨੂੰ ਇਹੀ ਕਿਹਾ ਸੀ ਵੀ ਬਈ ਜ਼ਮੀਨ ਦਾ ਕਹਿ ਦੇ ਭੂਆ ਨੂੰ, ਭੂਆ ਮੰਨਦੀ ਐ। ਅਸੀਂ ਭਲਾ ਭੂਆ ਨੂੰ ਕੀ ਕਹਿਣਾ?
ਉਹ ਭੂਆ ਨਹੀਂ ਹੈਗੀ ਹੁਣ ਘਰੇ, ਤੇ ਨਾ ਉਹ ਭੈਣ ਰਾਜਵੀਰ ਉਧਰੋਂ ਸਮਾਨ ਚੱਕੀ ਜਾਂਦੀ ਐ ਬੈਠ ਕੇ, ਵੀ ਰੋਟੀ ਤੁਸੀਂ ਇਕੱਠੀ ਕਰੋ।
ਹਾਂ,
ਬਥੇਰਾ ਚਲੋ।
ਬਾਗੀ ਰਾਜਵੀਰ ਉਧਰ।
ਹਾਂ, ਤੇ ਐਂ ਕਰ ਆਪਾਂ ਭੈਣ ਕੋਲੇ ਚੱਲੀਏ ਤੇ ਰੋਟੀ ਆਪਾਂ ਇਕੱਠੀ ਕਰ ਲਈਏ, ਸਮਾਨ ਆਪਾਂ ਚੁਕਾ ਕੇ ਲਈਏ।
ਫਿਰ ਤਾਂ ਵਧੀਆ ਜੇ ਰਾਜਵੀਰ ਆਪਾਂ ਨੂੰ ਉਹੀ ਗੱਲ ਇਕੱਠੇ ਕਰ ਜੇ। ਨਾਲੇ ਉਹੀ ਗੱਲ, ਜਦੋਂ ਮੈਂ ਬਾਹਰ ਜਾਂਦੀ ਹਾਂ ਨਾ, ਬਾਹਰ ਜਾ ਕੇ ਪਤਾ ਲੱਗਦਾ ਤੂੰ ਤਾਂ ਘਰੋਂ ਬਾਹਰ ਨਹੀਂ ਨਿਕਲਣ ਦਿੰਦਾ। ਉਹ ਬਾਹਰ ਨਾ ਜਾ, ਬਾਹਰ ਨਾ ਜਾ।
ਉਹ ਫਿਰ ਭੈਣ ਤਾਂ ਹੀ ਰੋਟੀ ਇਕੱਠੀ ਕਰਦੀ ਆਪਣੀ।
ਨਾਲੇ ਤਾਂ ਭੂਆ ਕੋਲੇ ਲਾਉਂਦੀਆਂ ਉਂਗਲਾਂ ਤੇ ਨਾਲੇ ਲੋਕ ਮੇਰੇ ਕੋਲੇ ਕਹਿੰਦੀਆਂ, ਕਹਿੰਦੀਆਂ ਦੇਖ ਲੈ ਇੱਥੇ ਬਹਿ ਕੇ ਵੀ ਨਹੀਂ ਰੋਟੀਆਂ ਖਾਧੀਆਂ ਜਾਂਦੀਆਂ, ਕਹਿੰਦੀਆਂ ਸਾਥੋਂ ਜ਼ਮੀਨ ਵੰਡਾ ਕੇ ਬਹਿ ਗਈ। ਮੈਨੂੰ ਕਹਿੰਦੀਆਂ ਐ ਕਰਨਾ ਕੱਢ ਦੇ ਨਾ ਘਰੋਂ, ਕਹਿੰਦੀ ਬੈਠਕ ਕਿਉਂ ਦਿੱਤੀ ਐ, ਐਂ ਕਹਿੰਦੀਆਂ।
ਤੂੰ ਆਪ ਸਿਆਣੀ ਐ, ਲੋਕ ਤਾਂ ਕਹਿੰਦੇ ਹੁੰਦੇ ਜੇ ਪਹਿਲਾਂ ਹੀ ਰੋਟੀ ਅੱਡ ਹੋਈ ਫੇਰ ਹੀ ਗੱਲਾਂ ਇਹ ਕਹਿੰਦੇ ਐ, ਜੇ ਆਪਾਂ ਇਕੱਠੀ ਰੋਟੀ ਖਾਈ ਜਾਈਏ ਕਿਉਂ ਲੋਕ ਕਹਿੰਦੇ ਗੱਲਾਂ ਕਹਿਣ।
ਹਾਂ, ਤੇ ਹੋਰ ਹੁਣ ਉਹ ਮੈਂ ਤਾਂ ਬਥੇਰਾ ਦਿੰਦੀ ਸੀ ਭੂਆ ਨੂੰ, ਭੂਆ ਦਾ ਥੋੜਾ ਸੁਭਾਅ ਭੈੜਾ, ਮੈਂ ਕੀ ਕਰਾਂ, ਫਿਰ ਬੋਲਿਆ ਜਾਂਦਾ ਜਦੋਂ ਬੰਦਾ ਮੂਹਰੋਂ ਬੋਲਣ ਲੱਗ ਜੇ।
ਉਹ ਜਦੋਂ ਭੈਣ ਆਪਣੇ ਨਾਲ ਸਿੱਧੀ ਐ, ਭੂਆ ਕਿੰਨੀ ਕੁ ਚਿਰ ਬੈਠੀ ਐ ਵਿਚਾਰੀ ਇੱਥੇ। ਹੈਂ।
ਆਹੋ ਫਿਰ ਉਹੀ ਤਾਂ ਗੱਲ ਹੈ। ਚੱਲ ਫਿਰ ਕਰ ਰਾਜਵੀਰ ਨਾਲ ਗੱਲ, ਆ ਜਾ। ਕੱਪੜੇ ਤਾਂ ਲੈ ਮੈਂ ਫੇਰ ਹੀ ਤੈਅ ਮਾਰੂੰਗੀ, ਰਾਜਵੀਰ ਨਾਲ ਗੱਲ ਹੀ ਕਰ ਲੈਣੇ, ਆ ਜਾ।
ਆਉਣੇ ਆ ਭੈਣੇ, ਅਸੀਂ ਆਉਣੇ ਆ, ਇੱਧਰ ਹੀ ਆਉਣੇ ਆ।
ਤਾਂ ਆਜੋ ਆਜੋ, ਕੋਈ ਗੱਲ ਨਹੀਂ, ਅੱਜ ਸਮਾਨ ਬਾਹਰ ਕਢਾਵਾਂ ਤੁਹਾਡੇ ਨਾਲ ਮੈਂ ਸਾਰਾ ਆਪ ਲੱਗ ਕੇ।
ਆ ਗਏ ਬਈ, ਆ ਗਏ।
ਐਵੇਂ ਬਾਅਦ ਚ ਲੋਕ ਐਂ ਕਹਿ ਦੇਣਗੇ ਵੀ ਕੱਲਿਆਂ ਨੇ ਚੱਕ ਲਿਆ।
ਨਾ ਨਾ, ਤੂੰ ਕੋਲੇ ਆ, ਅਸੀਂ ਤਾਂ ਤਾਂ ਚੱਕਾਂਗੇ।
ਆਹੋ, ਆ ਚੱਕ ਬਾਈ ਕੁਰਸੀ ਜੀ ਚੱਕ।
ਨਹੀਂ, ਆਹ ਦੇਖ ਲੈ ਰਾਜਵੀਰ, ਇਹੋ ਜਿਹੇ ਕੰਮ ਕਰੇ। ਉਹ ਦੇਖ ਲੈ ਕਣਕ ਦਾ ਗੱਟਾ ਭਰੀ ਬੈਠੀ ਹੈ, ਕਹਿੰਦੀ ਮੈਨੂੰ ਤਾਂ ਅੱਡ ਭਰ ਕੇ ਦੇ ਦਿਓ।
ਚੱਲ ਕੋਈ ਨੀ, ਫੇਰ ਕੀ ਆ, ਉਧਰ ਹੀ ਰੱਖ ਲਓ ਸਾਰਾ ਕੁਝ ਚੱਕ ਕੇ, ਆ ਵਿੱਚ ਹੀ ਰੱਖ ਲੈ ਸਾਰਾ ਸਮਾਨ ਜਾ ਉਹਦਾ।
ਆ ਜੱਗ ਵੀ ਧਰਤੀ ਲਿਆ। ਦੇਖ ਮੈਂ ਰੋਟੀ ਟੁੱਕ ਸਾਰਾ ਕੁਝ ਦੇਊਂਗੀ।
ਉਹ ਆ ਜਾਓ ਹੁਣ, ਇੰਨੇ ਤੇਰੇ ਭੂਆ ਨਾ ਆ ਜੇ, ਆਪਾਂ ਸਮਾਨ ਚੱਕ
ਆਹੋ ਚੱਲ
ਉਹ ਨਹੀਂ,
ਲਈਏ ਸਾਰਾ।
ਐਂ ਕਰੀ ਬਾਈ, ਆ ਮੰਜਾ ਵੀ ਚੱਕ ਲਈ ਬਾਹਰ ਚ ਡਾਈ ਬੈਠੀ ਹੈਗੀ।
ਜਾਂ ਮੰਜਾ ਚੱਕ ਲਿਆ ਭੂਆ ਵਾਲਾ।
ਭੈਣੇ ਤੂੰ ਕੁਰਸੀ ਲੈ ਜਾ, ਮੈਂ ਲਿਆਉਣਾ ਆਪੇ।
ਆਹੋ ਮੈਂ ਲਿਜਾਨੀ ਆ ਕੁਰਸੀ।
ਭੂਆ ਤਾਂ ਮੈਨੂੰ ਐ ਲੱਗਦਾ ਰਾਜਵੀਰ ਜਿਵੇਂ ਦੀ ਗੁੱਸੇ ਹੋ ਕੇ ਉੱਡ ਗਈ ਹੁੰਦੀ ਹੈ।
ਗੁੱਸੇ ਹੋ ਕੇ ਨਹੀਂ ਗਈ, ਉਹੀ ਗਈ ਹੈ ਕੰਮ ਮਾੜਾ ਜਾਏ ਤਾਂ ਮੈਨੂੰ ਕਹਿਤਾ ਸੀ, ਮੈਂ ਕਿਹਾ ਮੈਂ ਸਮਾਨ ਕੱਢਦੀ ਆ, ਕਹਿੰਦੀ ਚੱਲ ਕੋਈ ਨਹੀਂ ਕੱਢਦੇ ਜੇ ਕੱਢਦੀ ਆ ਤਾਂ ਕਹੇਗੀ।
ਹਾਂ, ਅੱਛਾ ਕਹੇਗੀ, ਚੱਲ ਫੇਰ ਤਾਂ ਜੇ ਰਜਾਮੰਦੀ ਹੈ ਫੇਰ ਤਾਂ ਉਹ ਹੈ, ਨਹੀਂ ਮੈਨੂੰ ਤਾਂ ਡਰ ਲੱਗਦਾ ਸੀ ਮਾਂ ਕਿਤੇ ਫੇਰ ਨਾ ਬੋਲਣ ਲੱਗ ਜੇ।
ਹਾਂ ਐ ਤਾਂ ਵੀ ਆਹੋ ਐ ਹੁਣ ਬੇਬੇ ਕਿਉਂ ਬੋਲਦੀ ਐ, ਪਈ ਰਹਿਣ ਦੇ।
ਚੱਲ ਪਈ ਰਹਿਣ ਦੇ ਕੁਰਸੀ ਤਾਂ ਫੇਰ ਚੱਕ ਲਾਂਗੇ, ਤੇ ਤੂੰ ਚੱਲ ਉਧਰ ਤੇ ਫਿਰ
ਆ ਬੇਬੇ ਦਾ ਮੰਜਾ ਇੱਥੇ ਵਿਹੜੇ ਦੇ ਵਿਚਾਲੇ ਡਾਹਿਆ ਕਰੋ, ਉੱਥੇ ਗਲੀ 'ਚ ਬੈਠੀ ਰਹਿੰਦੀ ਐ ਸਾਰੀ ਦਿਹਾੜੀ।
ਇੱਥੇ ਡਾ ਦੇ। ਬਈ ਲੋਕ ਨਾ ਉਂਗਲਾਂ ਵਾਲੀਆਂ ਲਾਉਂਦੇ ਐ, ਲੋਕਾਂ ਦੀ ਚੱਕ ਤੇ ਆਉਂਦੀ ਐ ਭੂਆ, ਭੂਆ ਲੱਗਦੀ ਐ ਲੋਕਾਂ ਦੇ ਮਗਰ। ਲੋਕ ਤਾਂ ਮੈਨੂੰ ਵੀ ਮਗਰ ਲਾਉਂਦੇ ਐ।
ਆਹੋ
ਲੈ ਬਹਿ ਜਾਓ।
ਮੈਂ ਨਾ ਇੱਧਰ ਗਈ ਸੀ ਲੈ ਮੈਂ ਸਮਾਨ ਧਰਿਆ ਮਾਂ, ਤੇ ਫੇਰ ਕੋਈ ਨੀ ਮੈਂ ਬਣਾਉਣੀ ਆ ਰੋਟੀ ਨੇ ਸਬਜ਼ੀ।
ਲੈ ਭਾਬੀ ਮੇਰੀ ਗੱਲ ਸੁਣ ਲਓ, ਮੈਂ ਤਾਂ ਹੁਣ ਆਪਦੇ ਪੇਕੇ ਸਮਝ ਕੇ ਸਭ ਕੁਝ ਕਰਕੇ ਗਈ ਆ, ਤੁਹਾਨੂੰ ਉਹੀ ਗੱਲ ਨਾ ਕਰ ਦਿਓ, ਵਧੀਆ ਬਣ ਕੇ ਰਹਿਓ।
ਆ ਗੱਲ ਸੁਣ ਲੈ ਹੁਣ ਭੈਣ ਦੀ,
ਦੇਖ, ਬਦਗੀ ਰਹਾਂਗੇ ਰਾਜਵੀਰ, ਮਾੜਾ ਜਿਹਾ ਨਾ ਭੂਆ ਨਾਲ ਫੋਨ ਤੇ ਗੱਲ ਕਰ ਲਿਆ ਕਰ, ਭੂਆ ਨੂੰ ਕਹਿ ਦਿਆ ਕਰ ਵੀ ਕਿਸੇ ਦੀ ਆਂਢ ਗੁਆਂਢ ਦੀ ਸੁਣਿਆ ਨਾ ਕਰ।
ਭੂਆ ਨਾਲ ਤਾਂ ਮੈਂ ਫੋਨ ਤੇ ਗੱਲ ਕਰ ਲੂੰਗੀ, ਤੇ ਤੁਸੀਂ ਤਾਂ ਕਦੇ ਮੈਨੂੰ ਫੋਨ ਹੀ ਨਹੀਂ ਲਾਇਆ, ਤੁਸੀਂ ਵੀ ਫੋਨ ਫਾਨ ਲਾਇਆ ਕਰੋ।
ਹਾਂ
ਭੈਣੇ, ਹੁਣ ਅਸੀਂ ਨਾ ਫੋਨ ਤੈਨੂੰ ਹੀ ਲਾਇਆ ਕਰਾਂਗੇ, ਜਦੋਂ ਵੀ ਭੂਆ ਬੋਲੂਗੀ ਅਸੀਂ ਉਹਨੂੰ ਕੁਛ ਨਹੀਂ ਕਹਿੰਦੇ।
ਦੇਖ ਰਾਜਵੀਰ, ਜਦੋਂ ਭੂਆ ਸਾਡੇ ਨੂੰ ਅੱਡ ਬਹਿ ਗਈ, ਸਾਨੂੰ ਅਰਖ ਜਾਊਗਾ, ਸਾਨੂੰ ਐ ਹੋ ਗਿਆ ਖਮਨੀ ਤੈਂ ਕਹਿਤਾ ਭੂਆ ਨੂੰ।
ਆਹੋ। ਚਲ ਉਹਦੇ ਨਾਲ ਤਾਂ ਤੁਸੀਂ ਗੁੱਸੇ ਸੀ, ਮੇਰੇ ਨਾਲ ਤਾਂ ਨਹੀਂ ਸੀ ਕੋਈ ਗੁੱਸਾ? ਪਹਿਲਾਂ ਪੁੱਛਣ ਦਾ ਹੱਕ ਤਾਂ ਬਣਦਾ ਤੁਹਾਡਾ।
ਹਾਂ ਬਈ, ਸਾਡੀ ਗਲਤੀ ਹੈ, ਆਪਣੀ ਵੀ ਗਲਤੀ ਹੈ, ਆਪਾਂ ਭੈਣ ਨੂੰ ਫੋਨ ਨਾ ਲਾਇਆ।
ਮੇਰੀ ਗੱਲ ਸੁਣ ਹਰਪ੍ਰੀਤ, ਕਿਧਰੇ ਨਹੀਂ ਠੇਕਾ ਲਿਜਾਣਾ, ਕਿਧਰੇ ਨਹੀਂ ਜ਼ਮੀਨ ਲਿਜਾਣੀ, ਉਹੀ ਗੱਲ ਤੁਹਾਡੇ ਕੋਲ ਹੀ ਰਹੂ ਸਾਰਾ ਕੁਝ। ਜਦੋਂ ਤੁਹਾਡੇ ਗੋਡੇ ਨਾਲ ਲੱਗੀ ਬੈਠੀ ਐ, ਇਹਨੇ ਕਿੱਧਰ ਲਿਜਾਣਾ ਬਾਈ?
ਉਹ ਤਾਂ ਗੱਲ ਠੀਕ ਹੈ ਭੈਣੇ।
ਗੁੱਸੇ ਮਸਾਲੇ 'ਚ ਤਾਂ ਬੰਦਾ ਸੌ ਕੁਛ ਕਹਿੰਦਾ ਹੈ।
ਦੇਖ ਰਾਜਵੀਰ, ਜੇ ਤੂੰ ਜ਼ਮੀਨ ਜਾਇਦਾਦ ਦੇਖ ਸਾਨੂੰ ਦੇ ਜਾਏਂਗੀ ਤੇ ਅਸੀਂ ਤੇਰੇ ਪੇਕੇ ਬਣ ਕੇ ਤੇਰੀ ਸਾਰੀ ਉਮਰ ਉਹੀ ਗੱਲ ਤੇਰੇ ਹਰੇਕ ਬਿਹਾਰ ਤਿਉਹਾਰ ਤੇ ਖੜਾਂਗੇ, ਕੋਈ ਐ ਨਹੀਂ ਵੀ ਤੈਨੂੰ ਅਸੀਂ ਪਿੱਛਾ ਦੇ ਦਿਆਂਗੇ।
ਲੈ ਕਮਲਗੇ, ਉਹ ਜ਼ਮੀਨ ਪੈਸੇ ਕਿਸੇ ਨੂੰ ਕੌਣ ਦਿੰਦਾ? ਪੇਕੇ ਬਣਾਉਣ ਵਾਸਤੇ ਤੁਹਾਨੂੰ ਜ਼ਮੀਨ ਦਿੱਤੀ ਆ ਮੈਂ, ਊਂ ਥੋੜਾ ਦਿੱਤੀ ਹੈਗੀ ਵੀ ਚੱਲ ਮੈਂ ਵਰਤਦੀ ਰਹਿ ਜੂੰਗੀ।
ਆਹੋ ਚੱਲ ਕੋਈ ਨਹੀਂ ਭਾਈ, ਪੇਕੇ ਤਾਂ ਫਿਰ ਹੁਣ ਉਹੀ ਗੱਲ ਸਾਰਾ ਕੁਝ ਹੀ ਪੇਕਿਆਂ ਦੀ ਹੁੰਦਾ ਹੈ, ਜਦੋਂ ਧੀਆਂ ਉਹੀ ਗੱਲ ਹੁਣ ਤੂੰ
ਆਹੋ।
ਭੈਣੇ
ਐ ਲਾ ਲਾ, ਸਾਡੀਆਂ ਵੀ ਦੋ ਕੁੜੀਆਂ, ਸਾਡੀਆਂ ਕਿਹੜਾ ਹਿੱਸਾ ਲੈ ਗਈਆਂ?
ਹਾਂ, ਸਹੀ ਗੱਲ ਆ ਊਂ ਤਾਂ
ਹੈਂ?
ਭੈਣੇ ਮੇਰੀ ਗੱਲ ਸੁਣ ਲੈ, ਜਿੰਨਾ ਚਿਰ
ਤੇਰੀ।
ਹਾਂ
ਭੂਆ ਬੈਠੀ ਹੈ ਨਾ, ਤੂੰ ਜ਼ਮੀਨ ਦਾ ਤਾਂ ਨਾਂ ਹੀ ਨਾ ਲਈ, ਬਾਅਦ ਚ ਭਾਵੇਂ ਸਾਨੂੰ ਦੇਈ ਭਾਵੇਂ ਦੀ ਰੱਖੀ ਆਪਦੀ ਜ਼ਮੀਨ।
ਆਹੋ, ਤੁਸੀਂ ਜ਼ਮੀਨ ਦਾ ਬਿਰਬਾ ਹੀ ਨਾ ਪਾਇਆ ਕਰੋ ਉਹਦੇ ਕੋਲੇ ਬਾਬਾ।
ਲੈ ਰੱਖੂਗੀ ਕਿਉਂ ਵਿਚਾਰੀ, ਇਹਨੇ ਜ਼ਮੀਨ ਕੀ ਕਰਨੀ ਹੈ, ਇਹਦੇ ਤਾਂ ਆਪ 10 15 ਕਿੱਲੇ ਨਾ।
ਸਮਾਂ ਮੇਰੀ ਗੱਲ ਸੁਣੋ, ਸਮਾਂ ਮਿੱਠੇ ਹੋ ਕੇ ਰਿਹਾ ਕਰੋ ਉਹਦੇ ਨਾਲ, ਸਭ ਕੁਝ ਹੀ ਲੈ ਡਿੱਗੋਗੇ।
ਹਾਂ
ਹਾਂ, ਗੱਲ ਤਾਂ ਠੀਕ ਹੈ ਤੇਰੀ ਭੈਣੇ।
ਉੱਚਾ ਨਾ ਬੋਲਿਆ ਕਰੋ ਉਹਨੂੰ। ਚੱਲ ਜਿਵੇਂ ਕਹਿੰਦੀ ਹੈ, ਵੱਡੇ ਬੰਦੇ ਦੀ ਬਾਈ ਸੁਣਨੀ ਵੀ ਪੈ ਜਾਂਦੀ ਹੈ ਇੱਕ ਟਾਈਮ, ਹਨਾ, ਝੱਲਣੀ ਵੀ ਪੈ ਜਾਂਦੀ ਆ।
ਚੱਲ ਕੋਈ ਨਹੀਂ ਭਾਈ, ਮੈਥੋਂ ਵੀ ਥੋੜੀ ਜਿਹੀ ਗਲਤੀ ਹੋ ਜਾਂਦੀ, ਮੈਥੋਂ ਵੀ ਥੋੜਾ ਜਿਹਾ ਉੱਚਾ ਬੋਲਿਆ ਜਾਂਦਾ।
ਆਹੋ, ਤੈਨੂੰ ਕਹਿਨੀ ਆ ਮੈਂ।
ਹਾਂ, ਮੇਰਾ ਥੋੜਾ ਜਿਹਾ ਸੁਭਾਅ ਹੀ ਤੈਨੂੰ ਪਤਾ ਹੀ ਹੈਗਾ, ਭੂਆ ਨੂੰ ਐ ਨਾ ਖਮਨੀ ਮੇਰੇ ਨਾਲ ਲੜਦੀ ਹੈ, ਜੇ ਮੈਂ ਸੋਤੇ ਗੱਲ ਕਹਿ ਦਿਆਂ
ਹਾਂ, ਆਹੋ।
ਭੈਣੇ ਭੈਣੇ, ਭੂਆ ਆ ਗਈ, ਉਹਨੂੰ ਸਮਝਾ ਤੂੰ, ਅਸੀਂ ਨੀ ਕੁਛ ਕਹਿੰਦੇ,
ਆਖੂ ਐ ਕਿਉਂ ਬੋਲੀ।
ਚੱਲ ਮੈਂ ਉਹਨੂੰ ਕਹਿਨੀ ਆ, ਤੂੰ ਕੋਈ ਨੀ, ਕੁਛ ਨੀ ਕਹਿੰਦੀ ਹੁਣ ਸਾਨੂੰ।
ਤੂੰ ਹੀ ਸਮਝਾ।
ਆਰਾਮ ਨਾਲ ਉਹਨੂੰ ਰੋਟੀ ਫੜਾ ਦੇ, ਇੱਥੇ ਮੰਜੇ ਤੇ ਬੈਠੀ ਨੂੰ।
ਫੇਰ ਵੀ ਕਹਿ ਦੇ ਭੈਣੇ ਉਹਨੂੰ, ਕਹਿ ਦੇ ਭੂਆ ਨੂੰ ਬੋਲੇ ਨਾ ਐਵੇਂ ਕਦੇ।
ਲੈ ਮੈਂ ਰੋਟੀ ਬਣਾਉਣੀ ਆ, ਰੋਟੀ ਦੇਖ ਤੂੰ ਉਰੇ ਭੂਆ ਨੂੰ ਸੱਦ ਲਈ ਤੇ ਰੋਟੀ ਤੂੰ ਫੜਾ ਦੀ, ਤੇ ਮੈਨੂੰ ਫਿਰ ਕੁਝ ਬੋਲੇ ਨਾ, ਫਿਰ ਹੌਲੀ ਹੌਲੀ ਆਪੀ ਹੋ ਜੂਆਂ ਹੋ ਜਾਂਗੀਆਂ ਲੈ।
ਉਹ ਤੂੰ ਖੜੀ ਹੋ, ਰੋਟੀ ਬਣਾ ਇਕੱਠੇ।
ਰੋਟੀ ਤੂੰ ਆਪ ਫੜਾਈ,
ਚੱਲ ਮੈਂ ਬਣਾਉਣੀ ਆ, ਜਾ
ਭੈਣੇ, ਸਮਝਾ ਦੇ ਤੂੰ ਭੂਆ ਨੂੰ।
ਡਰਦੀ ਕਿਉਂ ਆ? ਨਾ ਕੋਈ ਨੀ ਬਾਈ, ਮੈਂ ਕਰਦੀ ਆ ਗੱਲ, ਉਹ ਖੜੀ ਆ ਬਾਹਰ ਚ।
ਜਾ ਤੂੰ ਵਗ ਜਾ ਭੂਆ ਕੋਲੇ, ਮੈਂ ਸਬਜ਼ੀ ਬਣਾਉਣੀ ਆ। ਐ ਕਰੋ, ਸੁਣਦੇ ਨੀ, ਕੁੜੀ ਆਈ ਆ ਵਿਚਾਰੀ, ਭੂਆ ਐ ਆਖੂਗੀ ਵੀ ਭੈਣਾਂ ਆਈਆਂ ਤੋਂ ਤਾਂ ਮਟਰ ਪਨੀਰ ਲਿਆਇਆ ਸੀ ਤੇ ਮੇਰੀ ਧੀ ਨੂੰ ਕੱਦੂ ਬਣਾ ਤੇ, ਹੁਣ ਕੱਦੂ ਪਏ ਆ ਘਰੇ ਤਾਂ, ਤੇ ਐ ਕਰ ਤੂੰ ਹੋਟਲ ਤੋਂ ਜਾ ਕੇ ਮਟਰ ਪਨੀਰ ਲਿਆ।
ਨਾ ਹੁਣ ਤਾਂ ਤੂੰ ਮੈਨੂੰ ਕਹਿੰਦੀ ਆ ਮਟਰ ਪਨੀਰ ਲਿਆ, ਆ ਦੇਖ ਲੈ, ਜੇ ਨਿਮਰਤਾ ਕਰੀ ਆਪਾਂ ਰੱਖੜੀ ਬਣਾਈ, ਭੈਣ ਆਪਾਂ ਨੂੰ ਜ਼ਮੀਨ ਵੀ ਦੇ ਹੀ ਜੂਗੀ।
ਫਿਰ ਮੈਂ ਕਿਹੜਾ ਰੋਕਤੀ ਰੱਖੜੀ ਬੰਨਣ ਤੋਂ, ਮੈਂ ਵੀ ਤੁਹਾਨੂੰ ਆਖੀ ਸੀ ਵੀ ਰੱਖੜੀ ਬੰਨ ਦੇ, ਸਾਡੀ ਸੁਲਾ ਕਰਾ ਜਾ।
ਤੂੰ ਆ ਭੂਆ ਦਾ ਸਮਾਨ ਚੱਕ।
ਚੱਲ ਚੰਗਾ ਹੋ ਗਿਆ ਉਹੀ ਗੱਲ ਰੱਖੜੀ ਤੇ ਸੁਲਾ ਹੋ ਗਈ। ਨਾਲੇ ਕੁੜੀ ਨੂੰ ਐ ਨਾ ਕਹੀਂ ਵੀ ਜ਼ਮੀਨ ਅਸੀਂ ਕੀ ਕਰਨੀ ਹੈ, ਜ਼ਮੀਨਾਂ ਉਹੀ ਗੱਲ ਅਗਲਾ ਉਹਦੀ ਲੈ ਜਾਣਾ ਨਾ, ਲਾਲਚ ਕਿਹਨੂੰ ਤਿਆਗਿਆ ਹੈ?
ਉਹ ਕਹਿਣੀ ਪੈਂਦਾ ਹੈ, ਸੁਲਾ ਤਾਂ ਮਾਰਨੀ ਪੈਂਦੀ ਐ। ਤੂੰ ਭਾਂਡੇ ਚੱਕ ਆ ਭੂਆ ਦੇ।
ਅੱਛਾ ਸੁਲਾ ਮਾਰਦਾ ਸੀ, ਮੈਂ ਆਖਿਆ ਕਿਤੇ ਸੱਚ ਮੁੱਚ ਹੀ ਕਹਿਣਾ ਹੈ।
ਹਾਂ, ਮੈਂ ਲਿਆਉਣਾ ਮਟਰ, ਮੈਂ ਆਪਣੇ ਢਾਬੇ ਤੋਂ ਲਿਆਉਣਾ ਮਟਰ ਪਨੀਰ ਦੀ ਸਬਜ਼ੀ।
ਜਾ ਲਿਆ ਫਿਰ, ਮੈਂ ਬਣਾਉਣੀ ਆ ਰੋਟੀ। ਲੈ ਵਧੀਆ ਹੋ ਗਿਆ ਭੂਆ ਨਾਲ ਰਲ ਗਈ, ਨਹੀਂ ਤਾਂ ਭੂਆ ਨੇ ਜਲੂਸ ਕੱਢ ਰੱਖਿਆ ਸੀ।